ਤੂੰ ਕੋਈ ਨਹੀਂ, ਮੰਨ, ਤੂੰ ਰਹਿ।
ਮੰਨ।
ਪਤਾ ਕੀ ਹੈ, ਧੀਆਂ ਦਾ ਅਸਲੀ ਘਰ ਸਹੁਰੇ ਹੀ ਹੁੰਦੇ ਆ, ਠੀਕ ਹੈ? ਇਹੀ ਤੇਰਾ ਘਰ ਆ, ਤੂੰ ਰਹਿ ਮੰਨ, ਤੂੰ ਚਾਹ ਪਾਣੀ ਪੀ ਬੈਠ ਕੇ, ਆਪਾਂ ਤੜਕੇ ਸਾਰੀ ਗੱਲ ਇਹਦੇ ਨਾਲ ਕੰਜਰ ਨਾਲ ਕਰਦੇ ਆ। ਮੇਰੀ ਗੱਲ, ਮੇਰੀ ਗੱਲ।
ਸਾਲ ਇਕੱਠਿਆਂ ਨੇ ਕੱਢਿਆ, ਕੁਛ ਤਾਂ ਸੋਚ।
ਅੱਛਾ, ਤੂੰ ਨਹੀਂ ਸੋਚਿਆ ਵੀ ਅਸੀਂ 8 ਸਾਲ ਕੱਢੇ ਆ, ਦੋ ਬੱਚੇ ਆ, ਕੋਈ ਮੈਂ ਗੂਗਲ ਤੋਂ ਨਹੀਂ ਚੱਕੇ, ਆਪਣੇ ਹੀ ਆ ਉਹ, ਪਿਆਰ ਨਾਲ ਹੀ ਹੁੰਦੇ ਨੇ ਜਵਾਕ ਵੀ। ਹੁਣ ਤੂੰ ਜਾ ਉਸੇ ਕੋਲੇ ਜਿਹਦੇ ਮਗਰ ਭੱਜਦਾ ਸੀ।
ਵਿੱਕੀ, ਮੈਂ ਉਹਨੂੰ ਵੀ ਕੁਝ ਨਹੀਂ ਕਹਿਣ ਜੋਗਾ।
ਸ਼ਰਮ ਹੀ ਨਹੀਂ ਮੰਨੀ ਹੈਗੀ, ਮੇਰਾ ਘਰ ਬਰਬਾਦ ਕਰਦੇ ਨੇ ਜਵਾਕਾਂ ਨੇ। ਚੱਲ ਮੈਂ
ਕਿਹੜਾ ਤੇਰਾ ਘਰ ਬਰਬਾਦ?
ਕਿਵੇਂ ਰੌਲਾ ਪਾ ਛੱਡਿਆ ਨੀ ਤੁਸੀਂ, ਮੇਰਾ ਘਰ
ਗੱਲ ਤਾਂ ਸੁਣ ਲੈ, ਬਹਿ ਕੇ ਗੱਲ ਕਰਦੇ ਆਂ।
ਤੁਸੀਂ ਇਹਦੀ ਕਿਵੇਂ
ਗਈ ਤੂੰ ਸੀ, ਮੈਂ ਥੋੜੀ ਛੱਡਿਆ ਸੀ ਤੈਨੂੰ।
ਪਹਿਲਾਂ ਕਿੱਥੇ ਗਈ ਸੀ ਫਿਰ ਤੂੰ?
ਤੂੰ ਛੋੜ ਮਾਤਾ, ਤੂੰ ਪਾਸੇ ਹਟ।
ਛੱਡ ਕੇ ਜਾਂਦੀ।
ਅੱਛਾ, ਛੱਡ ਕੇ ਬਾਕੀ ਦਾ ਹੋਰ ਕਰ ਲੈਣੇ।
ਤੂੰ ਹੀ ਮੌਕਾ ਦਿੱਤਾ ਮੈਨੂੰ। ਇੱਕ ਮਿੰਟ, ਗੱਲ ਤਾਂ ਸੁਣ ਲੈ, ਕੀ ਮਾੜਾ ਕਰਤਾ ਮੈਂ ਤੇਰਾ? ਓਏ ਲੱਤ ਨੂੰ ਕਾਹਤੋਂ ਪੈਣੀ ਆ ਓਏ?
ਪਾਸੇ ਹੋ ਤੂੰ ਮਾਤਾ।
ਛੱਡੋ ਨੀ ਮਾਰਨਾ ਤੁਸੀਂ, ਦੇਖੋ ਮੁਲਾਜ਼ਮ ਮੁੰਡਾ।
ਹੁਣ ਮੁਲਾਜ਼ਮ ਮੁੰਡਾ ਨਹੀਂ, ਇਹੋ ਜਿਹਾ ਮੁਲਾਜ਼ਮ ਮੁੰਡਾ ਜ਼ਿੰਦਗੀ ਦੋਵਾਂ ਦੋਵਾਂ ਦੀ ਬਰਬਾਦ ਕਰਤੀ। ਬਸ ਕਰ, ਚੱਲ, ਚੱਲ।
ਉਹ ਕੀ ਗੱਲ ਭਾਬੀ, ਭਾਬੀ ਕੀ ਗੱਲ? ਉਹ ਕੁੜੀਏ, ਉਹ ਕੁੜੀਏ।
ਚੱਲ।
ਇਹ ਤਾਂ ਹੱਥਾਂ ਪੈਰਾਂ ਨੂੰ ਪੈ ਗਈ।
ਇੱਧਰ ਆ ਪੁੱਤ,
ਮੈਂ ਇੱਧਰ ਦਾ ਕੀ ਮਾੜਾ ਕਰਤਾ? ਆ ਵਿਆਹ ਕਰਾ
ਕੀਤਾ ਇਹਨੇ, ਇਹਨੇ ਬਥੇਰਾ ਕੁਛ।
ਉਹ ਛੱਡ ਦੇ ਬੇਟਾ, ਛੱਡ ਦੇ।
ਚਾਚਾ ਜੀ।
ਭਾਬੀ, ਕੀ ਗੱਲ ਹੈ?
ਇਹਨੇ ਹੁਣ ਇਹਦਾ ਵਿਆਹ ਕਰਾ ਲਿਆ, ਵਰਤ ਸੀਗੇ ਰੱਖੇ ਨੇ, ਇਹ ਸੀਗੇ ਵਰਤ।
ਇੱਕ ਮਿੰਟ ਮਾਤਾ, ਚਾਚਾ ਜੀ, ਤੁਸੀਂ ਮੈਨੂੰ ਤਾਂ ਜਾਣਦੇ ਹੋ ਨਾ?
ਹਾਂ, ਹਾਂ।
ਕੀ ਲੱਗਦੀ ਆ ਮੈਂ ਇਹਦੀ?
ਘਰ ਵਾਲੀ।
ਕਿੰਨੇ ਬੱਚੇ ਆ ਸਾਡੇ?
ਦੋ।
ਆ ਮੇਰੇ ਗਈ ਮਗਰੋਂ ਹੋਰ ਲਿਆਇਆ ਵਿਆਹ ਕੇ, ਦੇਖੋ ਇੱਧਰ ਲੈ। ਆਹ ਵੇਖ ਲਾ, ਬੈਠੀ ਆਈ, ਸ਼ਰਮ ਤਾਂ ਨਹੀਂ ਆਉਂਦੀ? ਕਰਤਾ ਉਹੀ ਕੰਮ ਜਿਹੜੇ ਕਾਰੇ ਤੋਂ ਡਰਦੀ ਸੀ ਮੈਂ।
ਗਈ ਗਈ ਫੇਰ ਆ ਗਈ।
ਮੈਂ ਡਰਦੀ ਸੀ ਜਿਹੜੀਆਂ ਗੱਲਾਂ ਤੋਂ, ਉਹੀ ਕਰਵਾਤੀਆਂ ਨਾ, ਸ਼ਰਮ ਨਹੀਂ ਮੰਨੀ। ਚਿੱਟੇ ਵਾਲ ਆਏ ਪਏ ਨੇ, ਸੰਗ ਹੀ ਮੰਨ ਲੈਂਦੀ ਮਾੜੀ ਮੋਟੀ। ਆਪਦੇ ਪੁੱਤ ਦਾ ਘਰ ਪੱਟਦੀ ਨੂੰ ਭੋਰਾ ਹੀ ਤਰਸ ਨਹੀਂ ਆਇਆ ਤੈਨੂੰ?
ਤੇ ਜੇ ਤੂੰ ਛੱਡ ਕੇ ਉੱਠ ਗਈ ਸੀ, ਤੈਨੂੰ ਨਹੀਂ ਪਤਾ ਸੀ?
ਛੱਡ ਕੇ, ਅੱਛਾ, ਮੈਂ ਛੱਡ ਕੇ ਉੱਠ ਗਈ ਨਾ, ਤੁਸੀਂ ਜਵਾਕਾਂ ਦੀ ਸ਼ਰਮ ਮੰਨੀ ਵੀ ਹਾਂ ਜਵਾਕਾਂ ਵਾਸਤੇ ਫੋਨ ਲਾ ਲਈਏ, ਨਾ ਮੇਰੇ ਵਾਸਤੇ ਫੋਨ ਲਾਇਆ ਵੀ ਆ ਜਾ ਪੁੱਤ, ਕਦੋਂ ਆਏਂਗੀ, ਹੈਂ? ਤੁਸੀਂ ਤਾਂ ਫਾਹਾ ਵੱਢਣਾ ਹੀ ਚਾਹੁੰਦੇ ਸੀ ਮੇਰਾ ਵੀ ਕਿਹੜੇ ਵੇਲੇ ਨਿਕਲੂਗੀ ਇਹ ਘਰੋਂ।
ਤੂੰ ਮੈਂ ਦੱਸ ਕੇ ਗਈ ਸੀ ਵੀ ਹੁਣ ਆਉਣੀ ਆ।
ਮੈਨੂੰ ਜੇ ਤੁਸੀਂ ਨਹੀਂ ਬਟ ਇੱਕ ਜੋ ਜੇ ਤੁਸੀਂ ਨਹੀਂ ਦੱਸਦੇ, ਮੈਨੂੰ ਸਾਰਾ ਆਂਢ ਗੁਆਂਢ ਦੱਸਦਾ ਤੁਹਾਡੀਆਂ ਕਰਤੂਤਾਂ ਬਾਰੇ, ਕੀ ਕੁਛ ਘਰੇ ਚੱਲੀ ਜਾਂਦਾ, ਕੀ ਕੁਛ ਨਹੀਂ। ਮੈਨੂੰ ਪਤਾ ਨਹੀਂ ਲੱਗਦਾ? ਐਡੀ ਦੂਰ ਬੈਠੀ ਮੈਂ ਕਿਹੜਾ ਅੰਨ੍ਹੀ ਆ?
ਤੈਨੂੰ ਆਂਢ ਗੁਆਂਢ ਦੱਸਦਾ ਨਾ, ਸਾਨੂੰ ਵੀ ਦੱਸ ਦਿੰਦੇ ਲੋਕ।
ਦੱਸ ਦਿੰਦੇ ਆ ਤੁਹਾਨੂੰ ਲੋਕ। ਆਹੋ, ਬਸ ਤੂੰ ਤਾਂ ਮੇਰਾ ਘਰ ਉਜਾੜਨਾ ਸੀ ਤੇ ਮੈਨੂੰ ਤਾਂ ਬਰਬਾਦ ਕਰਤਾ ਇਹਨੇ। ਸ਼ਰਮ ਤਾਂ ਨਹੀਂ ਆਈ ਮੇਰਾ ਘਰ ਪੱਟਦੀ ਨੂੰ ਵੀ ਆਹ ਕੀ ਹੋਈ ਜਾਂਦਾ, ਤੇਰੇ ਪੁੱਤ ਦਾ ਘਰ ਉਜੜੀ ਜਾਂਦਾ, ਭੋਰਾ ਹੀ ਮੰਨ ਲੈਂਦੀ ਮਾੜੀ ਮੋਟੀ। ਸਾਰਾ ਕੁਝ ਦੱਸਦਾ ਮੈਨੂੰ ਆਂਢ ਗੁਆਂਢ, ਜੇ ਮੈਨੂੰ ਇੰਨੇ ਟਾਈਮ ਹੋ ਗਿਆ ਉੱਥੇ ਬੈਠੀ ਨੂੰ।
8-9 ਮਹੀਨੇ ਹੋ ਗਏ ਗਈ ਨੂੰ ਤੇ ਤੂੰ ਉਹਦੇ ਨਹੀਂ ਤਾਂ ਤੂੰ ਆਹੀ ਨਾ ਕਿ ਅੱਜ ਤਿਉਹਾਰ ਸੀ ਦਾ ਦਿਨ ਸੀਗਾ ਤੇ
ਤਿਉਹਾਰ ਰੱਖੀ ਬੈਠੀ ਆ, ਆ ਮਰ ਜਾਣੇ ਵਾਸਤੇ ਮੈਂ ਰੱਖੀ ਬੈਠੀ ਆ ਵਰਤ। ਮੈਨੂੰ ਕੀ ਪਤਾ ਸੀ ਇੱਥੇ ਹੋਰ ਹੀ ਕੀਰਨੇ ਪਾਉਂਦਾ ਫਿਰਦਾ ਇਹ ਤਾਂ।
ਕਿਹੜੇ ਸਿਆਪਾ। ਕੀਰਨੇ?
ਮੈਨੂੰ ਸਾਰਾ ਕੁਝ ਦੱਸਤਾ।
ਚਿਰ ਮਗਰੋਂ ਕੀ ਹੋ ਗਿਆ ਲੈ?
ਹਾਂ, ਇੰਨੇ ਚਿਰ ਮਗਰ ਜੇ ਤੁਸੀਂ ਨਹੀਂ ਦੱਸਦੇ ਮੈਨੂੰ ਸਾਰਾ ਕੁਝ, ਮੈਂ ਤਾਂ ਇਹਦੇ ਵਾਸਤੇ, ਇਹਦਾ ਸਿਆਪਾ ਕਰਨ ਵਾਸਤੇ ਰੱਖਿਆ ਹੀ ਆ ਵਰਤ, ਤੇ ਇਹ ਕੋਈ ਹੋਰ ਹੀ ਕੰਡੇ ਬੀਜਦਾ ਫਿਰਦਾ ਇੱਥੇ।
ਨਵੇਂ ਨਾ
ਹਾਂ, ਮੈਨੂੰ ਸਾਰਾ ਪਤਾ ਇੱਥੇ ਕੀ ਕੰਡੇ ਨਹੀਂ ਪੀਦਾ। ਮੈਂ ਵੇਖਦੀ ਮੈਨੂੰ ਮੈਂ ਗੱਲ ਸੁਣ, ਤੂੰ ਪਾਸੇ ਹਟ।
ਕਿਹੜੇ ਕੰਡੇ ਵਿੱਚ? ਗੱਲ ਤਾਂ ਸੁਣ ਲੈ ਇੱਕ ਵਾਰੀ।
ਮੈਂ ਸੁਣੀ ਆ।
ਹੁਣ ਗੱਲ ਤਾਂ ਸੁਣ ਲਾ ਵੀ।
ਮੈਨੂੰ ਨਾ, ਮੈਂ ਇੱਥੇ ਸਬੂਤ ਨਾਲ ਆਈ ਆ, ਜੇ ਨਾ ਨਿਕਲੇ ਨੀਵੇਂ ਥਾਂ ਦੀ।
ਨਹੀਂ ਅੱਜ
ਪਾਸੇ ਹੋ ਜਾ ਪਰ ਕੇ ਨਾ।
ਨਹੀਂ, ਤੈਨੂੰ ਸੁਪਨਾ ਆ ਗਿਆ ਅੱਜ?
ਮੈਂ ਤੈਨੂੰ ਕਿਹਾ ਪਾਸੇ ਪਾਸੇ ਹੋ ਜਾ ਤੂੰ, ਪਾਸੇ ਹੋ ਜਾ ਤੂੰ ਅੱਜ ਇੱਕ ਮੈਂ ਤੈਨੂੰ ਕਿਹਾ ਪਾਸੇ ਹੋ ਜਾ ਇੱਕ ਮਿੰਟ,
ਗੱਲ ਤਾਂ ਸੁਣ ਲੈ। ਨਹੀਂ ਨਹੀਂ, ਗੱਲ ਤਾਂ ਸੁਣ ਲੈ ਹੁਣ।
ਕਿਹਨੇ ਕੁਛ ਕਿਹਾ?
ਪਾਸੇ ਚਲੋ।
ਕਿਹਨੇ
ਮੈਨੂੰ ਦੱਸ ਦਿੰਦੇ ਆ ਸਾਰੇ ਜਣੇ, ਜੇ ਤੁਸੀਂ ਨਹੀਂ ਦੱਸਦੀਆਂ।
ਉਹ ਗੱਲ ਤਾਂ ਸੁਣ ਇੱਕ ਮਿੰਟ, ਇੱਕ ਮਿੰਟ।
ਤੂੰ, ਮੈਂ ਤੈਨੂੰ ਕਿਹਾ ਨਾ ਤੂੰ ਪਾਸੇ ਹੋ ਜਾ।
ਨਹੀਂ ਨਹੀਂ, ਇੱਧਰ ਇੱਧਰ ਆਹ ਵਾਲਾ ਕਮਰਾ ਤੇਰਾ ਆਪ।
ਮੈਂ ਤੈਨੂੰ ਐ ਕਿਹਾ, ਇੱਕ ਮਿੰਟ, ਤੂੰ ਇੱਧਰ ਇੱਕ ਮਿੰਟ ਪਾਸੇ।
ਮੇਰੇ ਪੁੱਤ ਨੇ ਤੇ ਗਈ ਨਹੀਂ ਹੋ ਗਏ।
ਮੈਂ ਤੈਨੂੰ ਐ ਕਿਹਾ, ਮੈਂ ਦੇਖ ਮਾਤਾ ਚੁੱਪ ਕਰ ਜਾ। 8 ਮਹੀਨੇ ਹੋ ਗਏ ਤੇਰੇ ਪੁੱਤ ਦਾ ਘਰ ਬਰਬਾਦ ਹੋਈ ਜਾਂਦੇ ਨੂੰ, ਹੁਣ ਤੁਸੀਂ ਫੇਰ ਫੇਰ ਬਰਬਾਦ ਕਰਨਾ।
ਤੇ ਮੇਰੇ ਪੁੱਤ ਦਾ ਛੱਡ ਕੇ ਕਦੋਂ ਗਈ ਸੀ?
ਸ਼ਰਮ ਹੀ ਮੰਨ ਲੈ, ਐਡਾ ਚਿੱਟਾ ਝਾਟਾ ਹੋਇਆ ਪਿਆ ਤੇਰਾ। ਪਾਸੇ ਹੋ।
ਉਹ ਗੱਲ ਤਾਂ ਸੁਣ।
ਮੈਨੂੰ ਕਹਿੰਦੀ ਵੀ ਮੈਂ ਦੱਸ ਕੇ ਤੋਰਿਆ ਤੂੰ ਐ ਕਿਵੇਂ ਅੰਦਰ ਵੜ ਜਾਏਗਾ ਤੂੰ?
ਤੂੰ, ਮੈਂ ਤੈਨੂੰ ਕਿਹਾ ਤੂੰ ਪਾਸੇ ਹੋ ਜੀ, ਪਾਸੇ ਹੋ। ਕੌਣ ਆ ਉਹ?
ਉਹ ਤਾਂ ਸਿੱਕਾ ਨਹੀਂ ਜਾਂਦੀ ਆ।
ਉਹ ਕੌਣ ਹੈਗੀ? ਕੌਣ ਆ ਤੂੰ? ਇੱਥੇ ਕੀ ਲੈਣ ਆਈ ਆ?
ਤੂੰ ਕੌਣ ਆ? ਤੂੰ ਕੌਣ ਆ?
ਤੂੰ ਦੱਸ ਪਹਿਲਾਂ ਮੈਨੂੰ, ਤੂੰ ਕੌਣ ਆ?
ਉਹ ਮੇਰੇ ਨਾਲ ਕਰ ਤੂੰ ਗੱਲ, ਬਾਹਰ ਆ ਕੇ।
ਮੈਂ ਤੇਰੇ ਨਾਲ ਕੀ ਗੱਲ ਕਰ, ਮੈਂ ਇੱਕ ਮਿੰਟ, ਮੈਂ ਤੈਨੂੰ ਐਂ ਕਿਹਾ ਮੈਨੂੰ ਹੱਥ ਪਾਸੇ ਹੋ ਜਾ।
ਇੱਕ ਮਿੰਟ, ਇੱਥੇ ਆ ਮੜਾ, ਆਪਾਂ ਗੱਲ ਕਰਦੇ ਆ ਵੀ 2 ਸਾਲ ਹੋ ਗਏ ਸੀ, ਗੱਲ ਨਹੀਂ ਬਾਤ ਨਹੀਂ।
2 ਸਾਲ ਕਿਉਂ ਹੋ ਗਏ?
ਉਹ ਤੇ ਛੱਡ ਕੇ
ਹਾਂ,
ਗੱਲ ਨਹੀਂ, ਮੈਂ ਤੈਨੂੰ ਨਹੀਂ ਸੁੱਝਿਆ ਜਵਾਕਾਂ ਚੱਲਿਆ ਵਾਲਾ ਹੋ ਕੇ, ਨਾ ਤੂੰ ਕਦੇ ਫੋਨ ਨਾ ਕੋਈ ਮੈਸੇਜ, ਜਵਾਕਾਂ ਦਾ ਹੀ ਪੁੱਛ
ਜਾਂਦੀ ਇਹਨੂੰ।
ਜਾਣ ਤੂੰ ਅੰਦਰ ਬੈਠ, ਜਾਣ ਤੂੰ ਅੰਦਰ ਬੈਠ।
ਲੈਂਦਾ ਵੀ ਮਰੇ ਆ ਵੇਖੋ। ਅੰਦਰ ਕਿਵੇਂ ਬੈਠ ਜਾਣ?
ਆ ਗੱਲ ਤਾਂ ਸੁਣ ਲੈ ਇੱਧਰ।
ਤੂੰ ਬਾਹਰ ਨਿਕਲ, ਬਾਹਰ ਨਿਕਲ ਤੂੰ। ਹਾਂ, ਕੌਣ ਆ ਤੂੰ?
ਨਹੀਂ,
ਮੈਨੂੰ ਐਂ ਦੱਸ, ਕੌਣ ਆ ਤੂੰ? ਇੱਥੇ ਕੀ ਲੈਣ ਆਈ?
ਤੂੰ ਕੌਣ ਆ?
ਮੈਂ ਇਹਦੀ ਘਰ ਵਾਲੀ ਆ। ਦੋ ਜੰਮੇ ਆ ਨਾ, ਆਹ ਐਸੇ ਦੇ ਹੀ ਆਹ ਦੋ।
ਕੌਣ ਹੈ ਇਹ?
ਇਹ ਮੈਂ ਤੈਨੂੰ ਦੱਸੂਗਾ, ਜਾਣ ਤੂੰ ਅੰਦਰ ਬੈਠ।
ਹਾਂ, ਤੂੰ ਦੱਸ, ਤੂੰ ਦੱਸ ਇੱਥੇ ਕੀ ਲੈਣ ਆਈ ਆ ਤੂੰ? ਤੂੰ ਇਹਦੀ ਰੱਖੀ ਹੋਈ ਆ?
ਤੈਨੂੰ ਪਤਾ ਨਹੀਂ ਲੱਗਦਾ ਮੈਨੂੰ ਧੱਕੇ ਮਾਰੀ ਜਾਂਦੀ? ਕੌਣ ਹੈ ਇਹ?
ਨਹੀਂ, ਤੂੰ ਵਰਤ ਰੱਖਿਆ ਇਹਦੇ ਨਾਮ ਦਾ, ਇਹਦੇ ਨਾਂ ਦਾ।
ਕਰਦਾ
ਹਾਂ, ਰੱਖਿਆ ਮੇਰੇ ਘਰ ਵਾਲਾ।
ਤੇ ਆ ਜਿਹੜੇ ਪਹਿਲਾਂ ਆ ਤੇਰੇ ਘਰ ਵਾਲਾ, ਆ ਦੋ ਕਿੱਧਰ ਜਾਣਗੇ ਜੇ ਤੇਰੇ?
ਤੇ ਮੈਨੂੰ ਕੀ ਪਤਾ?
ਤੇ ਪਤਾ ਕਰਨਾ ਸੀ ਉਦੋਂ, ਉਦੋਂ ਪਤਾ ਕਰਨਾ ਸੀ।
ਮੈਨੂੰ ਤੂੰ ਦੱਸਿਆ?
ਕੋਈ ਨਾ, ਮੈਂ ਦੱਸਦਾ ਤੈਨੂੰ ਸਾਰੀ ਗੱਲ।
ਕੋਈ ਨਾ, ਕੋਈ ਨਾ, ਕੋਈ ਨਹੀਂ, ਇੱਕ ਮਿੰਟ ਮਾਤਾ ਚੁੱਪ ਕਰ।
ਕੀ ਰੌਲਾ ਪਾ ਛੱਡਿਆ? ਕੀ ਸਾਡਾ ਘਰ ਜਾਣ ਕੀਤਾ? ਉਹ ਤੇ ਆਪਾਂ ਛੱਡ ਕੇ ਉੱਠ ਗਈ, ਤੁਹਾਨੂੰ ਨੀ ਪਤਾ ਲੱਗਦਾ ਸੀਗਾ।
ਆ ਤੇਰੀ ਸੱਸ, ਇਹਨੇ ਤਾਂ ਮੇਰਾ ਨਹੀਂ ਵਸਣ ਦਿੱਤਾ, ਹੁਣ ਦੁਬਾਰੇ ਤੇਰਾ ਕੀ ਵਸਣ ਦਊਗੀ?
ਹਾਂ, ਕਿਵੇਂ ਇਹ ਵਸਣ ਦੇ ਦੂਗੀ?
ਇਹਨੂੰ ਸ਼ਰਮ ਨਹੀਂ ਆਈ ਜਵਾਕਾਂ ਚੱਲਿਆਂ ਵਾਲੇ ਨੂੰ ਹੋ ਕੇ ਤੈਨੂੰ ਰੱਖਦੇ ਨੂੰ?
ਤੂੰ ਹੈ ਕੌਣ? ਕਿੱਥੋਂ ਆਈ ਆ?
ਮੈਂ ਇਹਦੀ ਤੀਵੀਂ ਆ, 8 ਸਾਲ ਹੋ ਗਏ ਸਾਡੇ ਵਿਆਹ ਨੂੰ। ਦੇਖ ਇੱਧਰ ਦੋ ਜਵਾਕ ਸਾਡੇ। ਪੁੱਛ ਇਹਨੂੰ, ਮੈਨੂੰ ਫੋਨ ਲਾਇਆ 8 ਮਹੀਨਿਆਂ ਦਾ ਇਹਨੇ ਹੈ।
ਮੈਂ ਤਾਂ ਸਾਰੀ ਗੱਲ ਦੱਸੂਗਾ ਮੈਂ ਤੈਨੂੰ।
ਮੈਂ ਅੱਜ ਕਰਵਾ ਚੌਥ ਦਾ ਵਰਤ ਕੰਜਰ ਵਾਸਤੇ ਰੱਖਿਆ, ਮੈਨੂੰ ਕੀ ਪਤਾ ਹੋਰ ਨਵੀਂ ਨਵੇਲੀ ਤੇ ਰੰਗ ਲਿਆਈ ਬੈਠਾ ਤੂੰ।
ਉਹ ਤੂੰ ਨਾ ਜਾਂਦੀ, ਸਿਆਪਾ ਪਤਾ ਅੱਜ ਆ ਕੇ ਚੰਗਾ ਭਲਾ ਸਾਰਾ ਕੁਝ ਵਧੀਆ ਚੱਲ ਪਿਆ ਸੀਗਾ।
ਨਾ ਜਾਂਦੀ ਸਿਆਪ ਕੀ ਵਧੀਆ? ਅੱਛਾ, ਦੂਜੀ ਲਿਆ ਕੇ ਤੇਰਾ ਕੰਮ ਵਧੀਆ ਚੱਲ ਪਿਆ ਸੀ।
ਹਾਂ, ਉਹ ਫੋਨ ਕਰਕੇ ਤਾਂ ਆਈਦਾ ਹੁੰਦਾ।
ਸ਼ਰਮ ਨਹੀਂ ਆਈ ਤੈਨੂੰ ਇੱਕ ਵਿਆਹੀ ਵਾਲੀ ਨਾਲ ਵਿਆਹ ਕਰਾਉਂਦੀ ਨੂੰ? ਘਰ ਬਰਬਾਦ ਕਰਤਾ ਤੂੰ ਕਿਸੇ ਦਾ ਚੰਗਾ ਭਲਾ, ਜਵਾਕ ਚੱਲੇ, ਜ਼ਿੰਦਗੀ ਬਰਬਾਦ ਕਰਤੀ ਮੇਰਿਆਂ ਦੀ।
ਹਾਂ,
ਤੇ ਮੈਨੂੰ ਕਿਹੜਾ ਤੁਸੀਂ ਦੱਸਿਆ?
ਦੱਸਿਆ ਤੈਨੂੰ, ਪੁੱਛਣਾ ਨਹੀਂ ਸੀ ਤੂੰ ਵਿਆਹ ਕਰਾਉਣ ਤੋਂ ਉਦੋਂ ਤਾਂ ਮਿੰਟ 'ਚ ਡੋਲੀ ਚੜ ਗਈ ਹੋਏਗੀ ਇਹਦੇ ਨਾਲ। ਪਤਾ ਨਹੀਂ ਡੋਲੀ ਵੀ ਚੜੀ ਹੈ ਕਿ ਉਹੀ ਕੱਢ ਲਿਆਇਆ ਕਿਸੇ ਨੂੰ।
ਤੇ ਤੂੰ ਪੁੱਛ ਕੇ ਚੜੀ ਸੀ?
ਮੈਂ ਤਾਂ ਪੁੱਛ ਕੇ ਫੇਰ ਹੀ ਦੋ ਹੋਏ ਆ ਮੇਰੇ ਤਾਂ, ਜੇ ਪੁੱਛ ਕੇ ਚੜੀ ਆ।
ਤੂੰ ਹੈ ਕੌਣ ਆਈ? ਕਿੱਥੋਂ ਆ?
ਨਹੀਂ ਨਹੀਂ, ਆਪ ਲੜੋ ਨਾ।
ਤੈਨੂੰ ਨਹੀਂ ਪਤਾ ਤੀਵੀਂ ਐ ਇਹਦੀ। ਲੜੋ ਨਾ। ਤੂੰ ਦੱਸ ਪਹਿਲਾਂ ਇਹਨੂੰ, ਤੂੰ ਦੱਸ ਇਹਨੂੰ, ਤੂੰ ਦੱਸ ਇਹਨੂੰ ਕਿਵੇਂ ਲੈ ਕੇ ਆਇਆ,
ਐਡੀ ਤੂੰ ਚੰਗੀ ਫਿਰ ਛੱਡ ਕੇ ਕਦੋਂ ਗਈ ਸੀ?
ਕਰਦਾ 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 ਗੱਲ, ਮੈਂ ਆਪੇ ਗੱਲ ਕਰਦਾ।
ਲੈ ਕੇ ਕਿਵੇਂ ਆਇਆ ਇਹਨੂੰ ਦੱਸ। ਆ ਹੁਣ ਇੱਕ ਮਿੰਟ ਖੜ ਜਾ।
ਐਡੀ ਜੇ ਤੂੰ ਚੰਗੀ ਹੁੰਦੀ ਵਸਦੀ ਇੱਥੇ।
ਆ ਹੁਣ ਇਹਨੇ ਕਿਵੇਂ ਬੂਟੀਆਂ ਵਾਲੇ ਸੂਟ ਤੇਰੇ ਵਾਸਤੇ ਲੈ ਕੇ ਆਉਂਦਾ, ਮੇਰੇ ਵਾਸਤੇ ਤਾਂ ਆਹੀ ਆ 8 ਸਾਲ ਪਹਿਲਾਂ ਦਾ ਆਹ ਜਿਹੜਾ ਮੈਨੂੰ ਹੁਣ ਸਮਾ ਕੇ ਦਿੱਤਾ ਇਹਨੇ। ਤੈਨੂੰ ਸ਼ਰਮ ਨਹੀਂ ਆਈ ਕਿਸ ਦਾ ਘਰ ਬਰਬਾਦ ਕਰਦੀ ਨੂੰ, ਜਾੜਦੀ ਨੂੰ ਘਰ?
ਚੁੱਪ ਕਰ, ਕਿਵੇਂ ਬੱਕਰੀ ਵਾਂਗੂ ਲੱਗੀ ਆ ਪੈ ਪੈ ਕਰਨ।
ਬੱਕਰੀ ਵਾਂਗੂ ਨਹੀਂ, ਉਹਨੂੰ ਪੁੱਛ, ਉਹਨੂੰ ਪੁੱਛ ਮੈਂ ਕੌਣ ਆ, ਕੀ
ਚੁੱਪ ਕਰ ਇੱਕ ਮਿੰਟ।
ਉਹ ਗੱਲ ਤਾਂ
ਲੱਗਦੀ ਆ ਮੈਂ ਇਹਦੀ, ਇਹਨੂੰ ਪੁੱਛ ਕੇ ਦੇਖ ਤੂੰ।
ਕੌਣ ਹੈ ਇਹ?
ਤੂੰ ਤਾਂ ਕਹਿੰਦਾ ਸੀ ਮੈਂ ਕਦੇ ਕਿਸੇ ਕੁੜੀ ਨੂੰ ਦੇਖਿਆ ਹੀ ਨਹੀਂ।
ਮੈਂ ਨਹੀਂ ਸੀ ਦੇਖਿਆ ਇਹ ਤੋਂ ਪਹਿਲਾਂ।
ਇਹ ਫਿਰ ਕਿੱਥੋਂ ਆ ਗਈ ਘਰ ਵਾਲੀ?
ਮੈਂ ਬਹਿ ਕੇ ਦੱਸੂਗਾ, ਬਹਿ ਕੇ।
ਬੈਠਣ ਨੂੰ ਕੋਈ ਬੈਠਣਾ ਨਹੀਂ। ਹੁਣੀ ਦੱਸ, ਦੱਸ ਮੈਂ ਤੇਰੀ ਕੀ ਲੱਗਦੀ ਆਂ?
ਤੂੰ ਚੁੱਪ ਕਰਦੀ?
ਦੱਸ ਹੁਣੀ, ਦੱਸ ਮੈਂ ਕੀ ਲੱਗਦੀ ਆਂ ਤੇਰੀ?
ਕਿੱਧਰੋਂ ਆ ਗਈ ਫਿਰ? ਤੂੰ ਪਹਿਲਾਂ ਕਿੱਥੇ ਗਈ?
ਪਤਾ ਨਹੀਂ ਕਿੱਧਰੋਂ ਆ ਗਈ ਦਾ ਮਤਲਬ ਕੀ ਹੁੰਦਾ? ਕਿੱਧਰੋਂ ਆ ਗਈ ਦਾ ਮਤਲਬ? ਮੈਂ ਤਾਂ 8 ਸਾਲ ਪਹਿਲਾਂ ਦੀ ਆ, ਤੂੰ ਆਈ ਆ ਹੁਣ ਤਾਂ ਵਿੱਚ ਸਾਡੇ, ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆ ਗਈ। ਚੰਗੀ ਪਹਿਲਾਂ ਵੀ ਨਸ਼ੇ ਸਿਰੇ ਦੇ ਕਰਦਾ ਸੀ, ਤਾਂ ਛੱਡ ਕੇ ਇਹਨੂੰ ਉੱਜੜੀ ਸੀ ਕਿਧਰੇ।
ਹੁਣ ਕੀ ਗੂੰ ਖਾਣ ਆਈ?
ਹਾਂ, ਗੂੰ ਖਾਣ ਆਈ ਆ। ਹੁਣ ਤਾਂ ਮੈਨੂੰ ਦੱਸਿਆ ਕਿਸੇ ਨੇ ਵੀ ਨਵੀਂ ਰੰਨ ਲਿਆਈ ਬੈਠਾ ਕੋਈ।
ਹੁਣ ਸੋਫੀ ਹੋ ਗਿਆ ਇਹ।
ਅੱਛਾ, ਜੇ ਮੈਂ ਗੁੱਸੇ ਹੋ ਕੇ ਜਾ ਵੜੀ, ਤੂੰ ਹੋਰ ਲਿਆਇਆ। ਮੈਂ ਤਾਂ ਕੋਈ ਹੋਰ ਕੀਤਾ ਨਹੀਂ ਉੱਥੇ ਜਾ ਕੇ ਵੀ ਮੈਂ ਹੋਰ ਕੋਈ ਕਰ ਲਿਆ ਹੋਵੇ ਉੱਥੇ ਜਾ ਕੇ।
ਸਾਲ।
ਪੁੱਛ ਇਹਨਾਂ ਨੂੰ ਮੈਂ ਕੀ ਲੱਗਦੀ ਆ, ਪੁੱਛ ਦੋਵਾਂ ਜਣਿਆਂ ਨੂੰ, ਪੁੱਛ ਇਹਨਾਂ ਨੂੰ।
ਖੜੀ ਆਂ, ਦੱਸ ਤੂੰ ਮੀਨਾ ਜਾਂ ਤੂੰ ਦੱਸ ਕੌਣ ਹੈ ਇਹ?
ਹਾਂ, ਮੀਨਾ ਤਾਂ ਮੇਰੀ ਕਿੱਥੇ ਜ਼ਿੰਦਗੀ 'ਚ ਮੇਰੇ ਧਰੇ ਪਿਆ ਸੀ।
ਇਹਦੇ ਪਹਿਲਾਂ ਵਾਲੇ ਘਰ ਵਾਲੀ ਆ, 8-9 ਮਹੀਨੇ ਹੋ ਗਏ ਸੀ ਛੱਡ ਕੇ ਉੱਠ ਗਈ। ਇਹ ਕਹਿੰਦਾ ਮੈਂ ਮਾਂ ਵਰਤ ਰਖਾਉਣਾ। ਮੈਂ ਕਿਹਾ ਭਾਈ ਮੈਨੂੰ ਨਹੀਂ ਪਤਾ, ਤੂੰ ਜਾਣੇ ਤੇਰਾ ਕੰਮ ਜਾਣੇ।
ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ?
ਤੇ ਵਰਤ ਮੇਰਾ, ਉਹਦਾ ਨਵੀਂ ਲਿਆਂਦੀ ਦਾ ਵਰਤ ਤੇ ਮੇਰਾ, ਮੈਂ ਜਿਹੜੀ 8 ਸਾਲ ਹੋ ਗਏ ਰੱਖਦੀ ਆਈ ਆ, ਐਤਕੀ ਵੀ ਇਹਨੂੰ ਮਰੇ ਨੂੰ ਵਰਤ ਰੱਖਿਆ ਸੀ ਵੀ ਮੈਂ ਕਰੂੰਗੀ। ਹਾਂ, ਮੈਨੂੰ ਕੀ ਲੋੜ ਸੀ ਇਹਦਾ ਲੰਬੀਆਂ ਉਮਰਾਂ ਮੰਗਣ ਦੀ, ਜਦੋਂ ਰੰਨ ਤਾਂ ਮੇਰੇ ਮੱਥੇ ਹੋਰ ਲਿਆ ਕੇ ਮਾਰਤੀ ਇਹਨੇ।
ਜਿਹੜਾ ਤੈਨੂੰ ਮੇਰੀ ਗੁਆਂਢਣ ਨੇ ਬਾਹਰ ਨਹੀਂ ਦੱਸਿਆ, ਲਿਆ ਮੇਰੇ ਸੌਕਣ ਮੇਰੇ ਸਾਥ।
ਲਿਆ, ਉਹਨੇ ਤਾਂ ਅਗਲੀ ਨੇ ਸੱਚਾ ਦੱਸਿਆ, ਮੈਂ ਸਬੂਤ ਵੇਖ ਲਿਆ ਅੱਖਾਂ ਸਾਹਮਣੇ, ਦੇਖੋ।
ਫਿਰ ਤੂੰ ਪਹਿਲਾਂ ਕਿਉਂ ਨਾ ਆਈ?
ਅੱਖਾਂ ਸਾਹਮਣੇ। ਅੱਛਾ, ਜੇ ਮੈਂ ਪਹਿਲਾਂ ਨਾ ਆਈ, ਫਿਰ ਉੱਥੇ ਜਾ ਕੇ ਮੈਂ ਤਾਂ ਕੋਈ ਹੋਰ ਕਰਨਾ, ਇਹਨੇ ਤੈਨੂੰ ਲਿਆਂਦਾ।
ਤੇ ਤੂੰ ਕਰ ਲੈਂਦੀ ਫਿਰ।
ਕਰ, ਮੈਂ ਕਿਉਂ ਕਰਨ ਦੀ? ਮੈਨੂੰ ਇਹਦੇ ਜਿੰਨੀ ਉਹ ਨਹੀਂ ਹੈਗੀ ਵੀ ਮੈਂ ਹੋਰ ਕਰ ਲੈਂਦੀ।
ਕੋਈ ਕਰ ਲਿਆ ਹੋਵੇ।
ਤੂੰ ਹੀ ਗਈ ਸੀ ਰੁੱਸ ਕੇ, ਮੈਂ
ਰੁੱਸ ਕੇ ਤੇਰੀਆਂ ਕਰਤੂਤਾਂ ਦੀ ਵਜ੍ਹਾ ਨਾਲ ਹੀ ਗਈ ਸੀ, ਮਣ ਮਣ ਪੱਕੇ ਦਾਰੂ, ਨਸ਼ੇ।
ਇਹਨੂੰ ਕੁਛ।
ਜਦੋਂ ਸਾਡੇ ਰੋਟੀ ਪਕਾਉਣ ਵਾਲਾ ਕੋਈ ਹੈ ਨਹੀਂ ਸੀਗਾ, ਇਹਨੇ ਡਿਊਟੀ ਜਾਣਾ ਸੀ, ਮੇਰੇ ਗੋਡੇ ਦੇ ਉੱਤੇ ਮੈਥੋਂ ਨਹੀਂ ਪੱਕਦੀ ਤਾਂ ਕੋਈ ਹੂਲਾ ਪੱਕਣਾ ਹੀ ਸੀ।
ਅੱਛਾ, ਤੁਸੀਂ ਇਹ ਜਵਾਕ ਜੱਲੇ, ਜਵਾਕਾਂ ਜੱਲਿਆਂ ਨੂੰ ਛੱਡ ਕੇ ਰੋਟੀਆਂ ਪਕਾਉਣ ਵਾਲੀ ਲਿਆਈ ਹੋਰ ਕੋਈ, ਹੈਂ? ਸ਼ਰਮ ਨਹੀਂ ਆਈ? ਤੇ ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਲਾਇਆ, ਇੱਕ ਫੋਨ ਤਾਂ ਲਾਉਂਦੇ ਮਗਰ ਵੀ ਕਿਵੇਂ ਹੈ, ਕਿਵੇਂ ਨਹੀਂ।
ਮਹੀਨਿਆਂ ਦੇ ਤੇਰੇ ਜਵਾਕ ਕਿੱਧਰ ਗਏ ਵੇ ਸੀ?
ਇਹਨਾਂ ਨੇ ਤਾਂ ਮੈਨੂੰ ਮਰੀ ਸਾਬਤ ਕਰਤਾ ਮਗਰੋਂ ਵੀ ਹਾਂ, ਹੁਣ ਆਉਂਦੀ ਨਹੀਂ।
ਮਰੀ ਨਹੀਂ ਸਾਬਤ ਕੀਤਾ।
ਸ਼ਰਮ ਹੀ ਨਹੀਂ ਮੰਨੀ ਹੈਗੀ, ਮੇਰਾ ਘਰ ਬਰਬਾਦ ਕਰਦੇ ਨੇ ਜਵਾਕਾਂ ਨੇ। ਚੱਲ ਮੈਂ
ਕਿਹੜਾ ਤੇਰਾ ਘਰ ਬਰਬਾਦ?
ਰੌਲਾ ਪਾ ਛੱਡਿਆ ਨੀ ਤੁਸੀਂ ਮੇਰਾ ਘਰ ਜਾ।
ਗੱਲ ਤਾਂ ਸੁਣ ਲੈ, ਬਹਿ ਕੇ ਗੱਲ ਕਰਦੇ ਆ।
ਮੈਂ ਤੈਨੂੰ ਰਹਿਣ ਨਹੀਂ ਦੇਣਾ ਬਸ।
ਗਈ ਤੂੰ ਸੀ, ਮੈਂ ਥੋੜੀ ਛੱਡਿਆ ਸੀ ਤੈਨੂੰ।
ਸ਼ਰਮ ਹੀ ਨਹੀਂ ਮੰਨੀ ਮੇਰੇ ਜੀ, ਮੇਰਾ ਘਰ ਬਰਬਾਦ ਕਰਤਾ ਇਸ ਬੰਦੇ ਨੇ। ਤੈਨੂੰ ਜਮਾਂ ਹੀ ਸ਼ਰਮ ਨਹੀਂ ਆਈ, ਮੇਰੀ ਜ਼ਿੰਦਗੀ ਬਰਬਾਦ ਕਰ। ਚੱਲ ਮੈਂ ਤੈਨੂੰ
ਕਾਹਦੀ ਸ਼ਰਮ? ਮੈਂ ਕੀ ਕੀਤਾ?
ਚੱਲ ਮੇਰੇ ਨਾਲ।
ਉਹ ਸਾਰੀ ਦੁਨੀਆ ਹੀ ਕਰਾਉਂਦੀ ਐ, ਮੈਂ ਕੋਈ ਲਹਿਦਾ ਥੋੜੀ ਕੀਤਾ।
ਚੱਲ ਮੈਂ ਰਹਿਣ ਚੱਲ ਮੈਂ
ਵੇ ਛੱਡ ਵੇ ਮੇਰੇ ਪੁੱਤ ਨੂੰ।
ਕਿੱਧਰ ਲੈ ਕੇ ਆਏਂਗੀ ਇਹ?
ਆ ਲੈ ਕੇ ਜਾਂਦੀ ਐ।
ਰਹਿਣ ਨਹੀਂ ਦੇਣਾ। ਮੈਂ ਤੈਨੂੰ ਨਹੀਂ ਰਹਿਣ ਦੇਣਾ ਹੁਣ ਇੱਥੇ। ਚੱਲ ਮਾਤਾ ਤੂੰ, ਚੱਲ ਮੈਂ ਤੈਨੂੰ ਰਹਿਣ ਪਾਸੇ ਹਟ।
ਪਹਿਲਾਂ ਕਿੱਥੇ ਗਈ ਸੀ ਤੂੰ?
ਚੱਲ ਮੈਂ ਰਹਿਣ
ਪਹਿਲਾਂ ਕਿੱਥੇ ਗਈ ਸੀ ਤੂੰ ਇੰਨੇ ਚਿਰ ਦੀ?
ਹੁਣ ਨਹੀਂ, ਬਸ ਪਾਸੇ ਹੋ ਜਾ।
ਹਟਾ ਇਹਨੂੰ।
ਹਟ ਜਾ ਮਾਤਾ। ਚੱਲ ਮੈਂ ਤੈਨੂੰ ਰਹਿਣ ਦੇਣਾ।
ਹਟਾ ਇਹਨੂੰ।
ਓਏ।
ਚੱਲ।
ਐਂ ਕਿਵੇਂ ਲੈ ਕੇ ਜਾਏਂਗੀ ਤੂੰ?
ਆਈਂ ਲੈ ਕੇ ਜਾਊਂਗੀ ਮੈਂ, ਚੱਲ ਤੂੰ।
ਆਏਂ ਤਾਂ ਪੁੱਤ ਨਹੀਂ ਅਸੀਂ।
ਪਹਿਲਾਂ ਕਿੱਥੇ ਗਈ ਸੀ ਫਿਰ ਤੂੰ?
ਚੱਲ ਤੂੰ ਛੱਡ ਮਾਤਾ, ਤੂੰ ਪਾਸੇ ਹਟ, ਚੱਲ।
ਛੱਡ ਕੇ ਜਾਂਦੀ।
ਅੱਛਾ, ਛੱਡ ਕੇ ਬਾਗੀ ਤਾਂ ਹੋਰ ਕਰ ਲਿਆ ਨੇ।
ਤੂੰ ਹੀ ਮੌਕਾ ਦਿੱਤਾ ਮੈਨੂੰ। ਇੱਕ ਮਿੰਟ ਗੱਲ ਤਾਂ ਸੁਣ ਲੈ, ਕੀ ਮਾੜਾ ਕਰਤਾ ਮੈਂ ਤੇਰਾ? ਓਏ ਲੱਤ ਨੂੰ ਕਾਹਤੋਂ ਪੈਨੀ ਆ ਓਏ?
ਪਾਸੇ ਹੋ ਤੂੰ ਮਾਤਾ।
ਛੱਡੋ, ਨਹੀਂ ਮਾਰਨਾ ਤੁਸੀਂ, ਦੇਖ ਲਓ ਮੁਲਾਜ਼ਮ ਮੁੰਡਾ ਹੈ।
ਬਸ ਹੁਣ ਮੁਲਾਜ਼ਮ ਮੁੰਡਾ ਨਹੀਂ, ਇਹੋ ਜਿਹਾ ਮੁਲਾਜ਼ਮ ਮੁੰਡਾ ਜ਼ਿੰਦਗੀ ਦੋਆਂ ਦੋਆਂ ਦੀ ਬਰਬਾਦ ਕਰਤੀ। ਬਸ ਕਰ, ਚੱਲ ਚੱਲ।
ਉਹ ਤਾਂ ਪੜ੍ਹੀ ਲਿਖੀ ਹੈ।
ਚੱਲ ਤੂੰ
ਉਹ ਕੀ ਗੱਲ ਭਾਬੀ? ਭਾਬੀ, ਕੀ ਗੱਲ? ਉਹ ਕੁੜੀਏ, ਉਹ ਕੁੜੀਏ।
ਚੱਲ।
ਇਹ ਤਾਂ ਹੱਥਾਂ ਪੈਰਾਂ ਨੂੰ ਪੈ ਗਈ।
ਇੱਧਰ ਆ ਪੁੱਤ, ਇੱਧਰ ਆ।
ਮੈਂ ਇਹਨਾਂ ਦਾ ਕੀ ਮਾੜਾ ਕਰਤਾ ਆ ਵਿਆਹ ਕਰਾ
ਬਥੇਰਾ ਕੁਛ ਮਾੜਾ ਕੀਤਾ ਇਹਨੇ ਬਥੇਰਾ ਕੁਛ।
ਉਹ ਛੱਡ ਦੇ ਬੇਟਾ, ਛੱਡ ਦੇ।
ਚਾਚਾ ਜੀ, ਇਹਨੇ ਬਰਬਾਦ ਕਰਤੀ।
ਭਾਬੀ, ਕੀ ਗੱਲ ਹੈ?
ਮੇਰੀ ਗੱਲ ਸੁਣੋ ਵੀਰ ਜੀ, ਮੈਂ ਤੁਹਾਨੂੰ ਕੀ ਦੱਸਾਂ, ਆ ਉੱਠ ਗਈ ਸੀ ਕਿ 8-9 ਮਹੀਨੇ ਹੋ ਗਏ ਛੱਡ ਕੇ ਗਈ ਨੂੰ।
ਅੱਛਾ, ਇੱਧਰ ਆ ਜਾ।
ਫੋਨ ਨਾ ਵਾਸਤਾ ਕੁਛ ਨਹੀਂ ਸੀਗਾ।
ਕੀ ਰੌਲਾ ਪੈ ਗਿਆ ਹੁਣ? ਆ ਕੀ ਹੈ?
ਪਤਾ 8-9 ਮਹੀਨੇ ਹੋ ਗਏ ਸੀ ਗਈ ਵੀ ਨੂੰ। ਇਹਨੇ ਹੁਣ ਇਹਦਾ ਵਿਆਹ ਕਰਾ ਲਿਆ, ਵਰਤ ਸੀਗਾ ਰੱਖਿਆ ਨਾ ਇਹ ਸੀਗੇ ਵਰਤ।
ਇੱਕ ਮਿੰਟ ਮਾਤਾ, ਚਾਚਾ ਜੀ, ਤੁਸੀਂ ਮੈਨੂੰ ਤਾਂ ਜਾਣਦੇ ਹੋ ਨਾ?
ਹਾਂ ਹਾਂ।
ਕੀ ਲੱਗਦੀ ਆ ਮੈਂ ਇਹਦੀ?
ਘਰ ਵਾਲੀ।
ਕਿੰਨੇ ਬੱਚੇ ਆ ਸਾਡੇ?
ਦੋ।
ਆ ਮੇਰੇ ਗਈ ਮਗਰੋਂ ਹੋਰ ਲਿਆਇਆ ਵਿਆਹ ਕੇ, ਦੇਖੋ ਇੱਧਰ ਲੈ।
ਭਾਬੀ, ਕੌਣ ਹੈ?
ਇਹ ਤਾਂ ਹੁਣ ਲਿਆਉਣੀ ਸੀ ਭਾਈ, ਜਦੋਂ ਰੋਟੀ ਟੁੱਕ ਮੈਥੋਂ ਨਹੀਂ ਪੱਕਦਾਗਾ ਨਾ, ਇਹ ਤਾਂ ਉੱਠ ਗਈ 9 ਮਹੀਨੇ ਹੋ ਗਏ ਗਈ ਨੂੰ, ਨਾ ਨਾ ਕੋਈ ਫੋਨ ਕੀਤਾ।
ਹਾਂ। ਦੇਖੋ। ਲੈ। ਨਾ ਕੋਈ ਤਲਾਕ ਨਾ ਕੋਈ ਵਾਸਤਾ, 9 ਮਹੀਨੇ ਗੁੱਸੇ ਹੋ ਕੇ ਗਈ ਆ, ਮਗਰ ਫੋਨ ਵੀ ਨਹੀਂ ਲਾਇਆ।
ਮੇਰਾ ਤਾਂ ਹੀ ਰੋਟੀ ਦਾ ਹੀ ਔਖਾ ਹੋ ਗਿਆ ਸੀ।
ਹਾਂ, ਮੇਰੇ ਮਗਰ ਫੋਨ ਨਹੀਂ ਲਾਇਆ ਇਹਨਾਂ ਨੇ।
ਮਾਂ ਮੇਰੀ ਦੇ ਗੋਡੇ ਦੁਖਦੇ ਆ, ਉਦੋਂ ਕੋਈ ਕੰਮ ਨਹੀਂ ਹੁੰਦਾ। ਹੁਣ ਇਹ ਮੈਨੂੰ ਛੱਡ ਕੇ ਜਾ ਉੱਠ।
ਸ਼ਰਮ ਨਹੀਂ ਆਈ ਹੋਰ ਤੀਵੀਂ ਲੈ ਕੇ ਆਉਂਦੇ ਨੂੰ? ਮੈਂ ਤਾਂ ਹੋਰ ਬੰਦਾ ਕੀਤਾ ਨਹੀਂ ਹੈਗਾ 8 ਮਹੀਨਿਆਂ 'ਚ।
ਚੁੱਪ ਕਰ, ਚੁੱਪ ਕਰ ਪੁੱਤ, ਚੁੱਪ ਕਰ। ਵਿੱਕੀ, ਉਹ ਵਿੱਕੀ। ਗੁੜੀਆ, ਤੂੰ ਕਿੱਥੋਂ ਆਇਆ?
ਅਸੀਂ ਦੋਨੋਂ ਇਕੱਠੇ ਜੌਬ ਕਰਦੇ ਹਾਂ ਜੀ।
ਮੈਰਿਜ ਕਰਵਾਈ ਇਹਦੇ ਨਾਲ?
ਹਾਂਜੀ।
ਕਦੋਂ?
ਇੱਕ ਮਹੀਨਾ ਪਹਿਲਾਂ।
ਤੇ ਤੂੰ ਪੁੱਛਿਆ ਇਹਨਾਂ ਨੂੰ ਵਿਆਹ ਕਿ ਨਹੀਂ ਵਿਆਹ ਇਹ?
ਹਾਂਜੀ, ਮੈਨੂੰ ਕਿਹਾ ਸੀ ਵੀ ਨਹੀਂ ਵਿਆਹਿਆ।
ਵਿੱਕੀ,
ਫਿਰ ਉਹ ਕੁਛ ਤਾਂ ਕਹਿਣਾ ਹੀ ਸੀਗਾ ਜੀ।
ਕੁਛ ਤਾਂ ਕਹਿਣਾ ਸੀ, ਜਵਾਕਾਂ
ਯਾਰ
ਆ ਇਹਨੇ ਤੇ ਮੌਕਾ ਦੇਤਾ, ਤੂੰ
ਬਾਰੇ ਤਾਂ ਸੋਚ ਲੈਂਦਾ ਆਪਦੇ।
ਤੈਨੂੰ ਪਤਾ,
ਮੌਕਾ ਦਿੱਤਾ ਮੈਨੂੰ।
ਜਵਾਕਾਂ ਬਾਰੇ ਨਹੀਂ ਸੋਚਿਆ ਆਪਦਿਆਂ ਬਾਰੇ ਵੀ ਜਵਾਕਾਂ ਬਾਰੇ ਨਹੀਂ ਸੋਚਿਆ ਤੂੰ।
ਵਿੱਕੀ ਚੁੱਪ ਕਰ ਜਾ, ਨਾਲੇ ਚੋਰ, ਚੁੱਪ ਚੁੱਪ ਪੁੱਤ ਚੁੱਪ, ਨਾਲੇ ਚੋਰ ਨਾਲੇ ਚਤਰਾਈ। ਤੈਨੂੰ ਕਿੰਨੇ ਮਹੀਨੇ ਹੋ ਗਏ ਸੀ ਗਈ ਨੂੰ?
8 ਮਹੀਨੇ ਹੋਏ ਆ, ਮਗਰ ਫੋਨ ਨਹੀਂ ਲਾਇਆ ਇਸ ਬੰਦੇ ਨੇ, ਕੰਜਰ ਨੇ ਮੈਨੂੰ।
ਭਾਬੀ ਗੱਲ ਸੁਣ ਨਾ, ਮੈਂ ਤੈਨੂੰ ਕਿੰਨੇ
ਬਲੌਕ ਚ ਕਿਹਨੇ ਪਾਇਆ ਮੇਰਾ ਨੰਬਰ?
ਬਲੌਕ 'ਚ ਪਾਇਆ, ਲੱਤਾਂ ਕਿਹੜਾ ਟੁੱਟ ਗਈਆਂ ਸੀ ਵੀ ਆ ਨਹੀਂ ਸਕਦਾ ਸੀ ਮੈਨੂੰ ਲੈਣ।
ਵਿੱਕੀ ਚੁੱਪ ਕਰ ਜਾ, ਗਲਤੀ ਕਰਕੇ ਗਲਤੀ ਕਰਕੇ ਮੰਨ ਜਾਈਦਾ।
ਫਿਰ ਤੂੰ ਪਹਿਲਾਂ ਕਿਉਂ ਨਾ ਆਈ?
ਗੁੜੀਆ ਤੂੰ ਨਾ ਬੋਲ, ਗੁੜੀਆ ਤੂੰ ਨਾ।
ਅੱਜ ਵੇਖ ਲਓ, ਅੱਜ ਵੇਖ ਲਓ, ਕਰਵਾ ਚੌਥ ਆ, ਮੈਂ ਫੇਰ ਵੀ ਰੱਖਿਆ ਇਹਦਾ ਵੀ ਚੱਲ 8 ਸਾਲਾਂ 'ਚ ਮੈਨੂੰ ਆਏ ਜੇ ਤੁਹਾਡੇ ਸਾਹਮਣੇ ਮੈਨੂੰ ਕਿਹੋ ਜਿਹੇ ਕੱਪੜੇ ਬਣਾ ਕੇ ਦਿੰਦਾ ਹਨਾ।
ਸਿੰਪਲ ਸਾਦੇ ਹੁੰਦੇ ਆ।
ਸਿੰਪਲ ਸਾਦੇ, 4-500 ਦਾ, ਹੱਦ 400 ਦਾ ਸੂਟ, ਤੇ ਆਹ ਵੇਖ ਲਓ ਇੱਧਰ ਇਹਨੂੰ ਲਿਆ ਲਿਆ ਦਿੱਤੇ।
ਇਹ ਪੁੱਤ ਪੁਰਾਣੀ ਹੋ ਗਈ ਤੇ ਇਹਦੇ ਵੇਲੇ ਤੇ ਇਹਨੂੰ ਦਿੱਤੇ ਸੀਗੇ, ਇਹਦੇ ਵਿਆਹ ਵੇਲੇ ਇਹਨੂੰ ਬਥੇਰੇ ਸੋਹਣੇ ਦਿੱਤੇ
ਲੋ, ਮੈਂ ਪੁਰਾਣੀ ਹੋ ਗਈ ਦੋ ਬੱਚੇ ਜੰਮ ਕੇ, ਮੈਂ ਦੋ ਜਵਾਕ ਜੰਮ ਕੇ
ਨਹੀਂ
ਸੀਗੇ।
ਪੁਰਾਣੀ ਹੋ ਗਈ।
ਨਹੀਂ ਭਾਬੀ, ਆ ਤਾਂ ਬਹੁਤ ਜਮਾ ਗਲਤ ਗੱਲ ਹੈ ਤੇਰੀ।
ਹਾਂ,
ਤੂੰ ਐਂ ਦੱਸ ਵੀ 8-9 ਸਾਲ ਹੋ ਗਏ ਵਿਆਹੀ ਨੂੰ, ਜਵਾਕ ਜੰਮਿਆ ਤੇਰੇ ਪੁੱਤ ਦੇ, ਤੇਰੇ ਪੋਤੇ ਜੰਮੇ ਆ, ਇਹ ਐਡੀ ਛੇਤੀ ਸਿੱਟ ਤੇ 8-9 ਮਹੀਨੇ ਹੋ ਗਏ, ਤੁਸੀਂ ਲਿਆ ਨਹੀਂ ਸਕਦੇ ਇਸ ਨੂੰ?
ਲੈਣ ਗਏ ਸੀਗੇ, ਫੋਨ ਬੰਦ ਕਰ ਲੈਂਦੇ, ਘਰਦਿਆਂ ਨੂੰ ਪੁੱਛਦੇ ਤਾਂ ਉਹ ਕਹਿੰਦੇ ਘਰੇ ਹੈ ਨਹੀਂ ਗੇ ਸਾਡੇ ਕੋਲ, ਸਾਨੂੰ ਕੀ ਪਤਾ ਹੁਣ ਕਿੱਥੇ ਸੀ
ਇਹ ਤਾਂ ਸਾਡੇ
ਕੋਈ ਨਹੀਂ
ਕਿੱਥੇ ਨਹੀਂ ਸੀ।
ਸ਼ਰੀਕੇ ਕਬੀਲੇ ਦੀਆਂ
ਲੈਣ ਜਾਂਦਾ ਮੈਨੂੰ।
ਲੈਣ ਜਾਂਦੇ ਸੀ।
ਚੱਕਾਂ ਚ ਆ ਗਈ ਜੀ।
ਉਹ ਯਾਰ ਸ਼ਰੀਕ,
ਹਜੇ ਤਾਂ ਸ਼ੁਕਰ ਹੈ ਜਿਉਂਦੇ ਰਹਿਣ ਗਵਾਂਢੀ ਜਿਨ੍ਹਾਂ ਨੇ ਦੱਸਤਾ ਵੀ ਰੰਨ ਲਿਆਈ
ਚੁੱਪ ਕਰ, ਚੁੱਪ ਕਰ
ਆ ਆਹੀ
ਬੈਠਾ ਮੇਰੀ ਇੱਥੇ।
ਪੁੱਤ, ਚੁੱਪ ਕਰ।
ਗੱਲ ਆ ਗਈ
ਹਾਂ,
ਹਾਂ,
ਆ, ਚੱਕਾ ਬੋਲਦੀ ਐ, ਚੱਕ ਬੋਲਦੀ ਐ ਜੀ।
ਉਹ ਤੂੰ ਇੱਕ ਮਿੰਟ ਚੁੱਪ ਕਰ ਜੋ, ਹੁਣ ਗੱਲ ਤਾਂ ਸੁਣ ਲਓ ਕੰਜਰੋ, ਗੱਲ ਤਾਂ ਸੁਣ ਲਓ, ਸ਼ਰਮ ਤਾਂ ਲਾਤੀ ਤੁਸੀਂ। ਪਹਿਲਾਂ ਐਂ ਦੱਸ ਵੀ ਉਹ ਪੜ੍ਹੀ ਲਿਖੀ ਮੁਲਾਜ਼ਮ ਕੁੜੀ, ਉਹਦੀ ਜ਼ਿੰਦਗੀ ਬਰਬਾਦ ਕਰਤੀ, ਤੂੰ ਇਹਨੂੰ ਮਨਾਉਣ ਕਿਉਂ ਨਾ ਗਿਆ? ਤੈਨੂੰ ਵਰਤਾਂ ਦੇ ਐਡਾ ਚਾਅ ਸੀ ਤਾਂ।
ਇਹਨੂੰ ਮੈਂ ਕਿੰਨੇ ਫੋਨ ਕੀਤੇ, ਇਹਨੇ ਮੇਰਾ ਨੰਬਰ ਬਲੌਕ ਚ ਕੀਤਾ ਵਾ ਜੀ।
ਉਹ ਤਾਂ ਲੈ
ਤੇ ਤੂੰ ਜਾ ਨਹੀਂ ਸਕਦਾ ਸੀ ਵੀ ਤੇਰੀਆਂ ਲੱਤਾਂ ਹੀ ਟੁੱਟ ਗਈਆਂ ਸੀ ਤੇਰੀਆਂ, ਮੈਨੂੰ ਲੈ ਕੇ
ਮੈਨੂੰ
ਛੱਡ ਕੇ ਕਿਹੜੇ
ਆਉਂਦੇ ਦੀਆਂ ਹੈ।
ਵਿੱਕੀ
ਕੰਮ ਦੀ ਗਈ ਸੀ? ਕੀ ਕਮੀ ਸੀ ਇਹਦੇ ਤੇ?
ਤੂੰ ਆ ਆ ਵੇਖ ਇੱਧਰ ਚਿੱਟੇ
ਕਾਹਦੇ
ਭਾਬੀ, ਆ ਜਮਾ ਨਾ ਤੇਰਾ ਸੱਸਾਂ ਵਾਲਾ ਕੰਮ ਹੈ,
ਝਾਟੇ ਵਾਲੀ, ਸ਼ਰਮ ਨਹੀਂ ਮੰਨਦੀ ਮਾੜੀ ਮੋਟੀ ਵੀ,
ਦੱਸੇ ਤਾਂ ਸਹੀ।
ਆ ਤੇਰਾ ਜਮਾ ਸੱਸਾਂ ਵਾਲਾ ਕੰਮ ਹੈ, ਜਮਾ ਸੱਸਾਂ ਵਾਲਾ ਕੰਮ ਹੈ ਤੇਰਾ।
ਵੀ ਸ਼ਰਮ ਹੀ ਮੰਨ ਲੈ।
ਤੂੰ ਐਂ ਤਾਂ ਨਹੀਂ ਨਹੀਂ, ਮੈਂ ਤਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਮਾਂ ਪਿਓ ਨੇ ਮੱਤ ਦੇਣੀ ਹੁੰਦੀ ਹੈ।
ਮੇਰੇ ਨੇ ਸੱਸਾਂ ਨੇ, ਮੈਂ ਤਾਂ ਜਾਣਦਾ ਸੀਗਾ, ਦੂਜੀ ਵਾਰ ਸ਼ੁਕਰ ਹੈ ਪ੍ਰਮਾਤਮਾ ਨੇ ਵਸਾਤਾ ਸੀਗਾ।
ਤੂੰ ਐ ਇਹਨੇ ਵਰਤ ਰਖਾਉਣਾ ਸੀਗਾ ਤੇ ਵਰਤ ਨਾ ਸੁੱਕਾ ਲੰਘ ਜੇ ਤੇ ਉਹ ਤਾਂ ਨਿਖਰੀ ਸਵਾਰੀ ਫੇਰ ਫਿਰਦੀ, ਤੂੰ ਰੱਖਿਆ?
ਵਰਤ ਰੱਖਿਆ ਜੀ ਵੀ ਇਹਦਾ ਮਰਨੇ ਦੀ ਲੰਬੀ ਉਮਰ ਹੋ ਜਾਏ, ਮੈਨੂੰ ਕੀ ਲੋੜ ਆ ਰੱਖਣ ਦੀ, ਮੈਂ ਤਾਂ ਹੁਣੀ ਪਾਣੀ ਪੂਣੀ ਪੀ ਲੈਣੀ ਆ। ਸਿਆਪਾ ਨਵੇੜਾ ਇਹਦਾ ਮੈਂ ਕਿੱਧਰੇ।
ਨਹੀਂ, ਤੂੰ ਵਰਤਾਂ ਮਾਰੇ ਨੇ ਵਿਆਹ ਕਰਵਾ ਲਿਆ।
ਐ ਸਿਆਪਾ ਕਿਵੇਂ ਕੁੜੇ ਤੂੰ ਨਿਬੇੜੇਂਗੀ ਹੈ? ਤੇ ਜਿੱਥੇ
ਅੱਛਾ, ਤੇਰਾ ਮੁੰਡਾ ਤਾਂ ਹੋਰ ਲਿਆ ਲਿਆ ਲਵੇ।
ਭਾਬੀ, ਉਹਦੇ ਗਲ ਪੈਣ ਦੀ ਲੋੜ ਨਹੀਂ।
ਮੇਰੀ ਗੱਲ ਸੁਣ, ਗਲ ਗੁਲ ਨਹੀਂ ਪੈਂਦੇ ਸੀ, ਇਹਨੂੰ ਰੱਖ ਕੇ ਦੋ ਰੋਟੀਆਂ ਇਹਨੂੰ ਦੇ ਦਿਆ ਕਰਾਂਗੇ, ਪਰ ਹੁਣ ਉਹ
ਲੈ, ਮੈਨੂੰ ਤਾਂ ਦੋ ਰੋਟੀਆਂ ਦਿਆ ਕਰਨਗੇ।
ਲੈ ਦੱਸ। ਅੱਛਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੁੜੀ ਤਾਂ ਆਪਣੀ ਵੀ, ਤੁਹਾਡੀ ਵੀ ਕੁੜੀ ਵਿਆਹੀ ਵੀ ਹੈ ਨਾ, ਤੇ ਜੇ ਉਹਨੇ ਪ੍ਰਾਹੁਣੇ ਨੇ ਦੋ ਰੱਖ ਲਈਆਂ ਫਿਰ?
ਵਿਆਹੀ ਹੈ ਬਾਈ। ਤੂੰ ਆਈ ਕਿਵੇਂ ਰੱਖ ਲੂਗਾ? ਜੇ ਕੁੜੀ ਨੂੰ ਸੱਦ ਕੇ ਆਪਦੇ ਬਾਹਰ ਭਾਉਂਗੀ ਤਾਂ ਫੇਰ ਹੀ ਰੱਖੂਗਾ ਉਹ।
ਨਹੀਂ ਚਾਚਾ ਜੀ, ਉਹ ਗੱਲ ਨਹੀਂ, ਗੱਲ ਤਾਂ ਇਹਦੀ ਆ।
ਅੱਛਾ, ਉਹ ਕਿਵੇਂ ਰੱਖ ਲੂਗਾ? ਤੇ ਤੁਸੀਂ ਰਖਾ ਵੀ ਦਿੱਤੀ ਉਹਨੂੰ ਹੈ?
ਤੇ ਅਸੀਂ ਤਾਂ ਰਖਾਈ ਤਾਂ ਚਾਹ ਨਾ ਰਖਾਈ ਹੈ।
ਕੁੜੀਏ, ਤੂੰ ਪੁੱਤ ਪੜ੍ਹੀ ਲਿਖੀ ਐ, ਮੈਂ ਤੈਨੂੰ ਕੁਝ ਵੀ ਨਹੀਂ ਕਹਿੰਦਾ। ਤੂੰ ਇਹਦੀ ਮਾੜੀ ਮੋਟੀ ਵੀ, ਚੁੱਪ ਕਰ ਜਾ ਵਿੱਕੀ, ਮੈਂ ਚਪੇੜਾ ਮਾਰੂ ਮੂੰਹ ਤੇ। ਤੂੰ ਮਾੜੀ ਮੋਟੀ ਵੀ ਪੜਤਾਲ ਨਹੀਂ ਕੀਤੀ ਇਹਦੀ ਵੀ ਇਹ ਵਿਆਹ ਕਿ ਨਹੀਂ ਵਿਆਹ?
ਹੁਣ ਜੀ ਅਸੀਂ ਤਾਂ ਇਕੱਠੇ ਜੌਬ ਕਰਦੇ, ਮੈਂ ਤਾਂ 8-9 ਮਹੀਨੇ ਤੋਂ ਸਿੰਗਲ ਹੀ ਇਹਨਾਂ ਨੂੰ ਦੇਖਦੀ ਸੀ ਵੀ ਕਦੇ ਦੇਖਿਆ ਨਹੀਂ ਵੀ ਇਹਨਾਂ ਦੀ ਵਾਈਫ ਆਈ ਹੋਵੇ।
ਦੱਸਿਆ ਨਹੀਂ ਉਹ ਤੂੰ?
ਆ ਛੱਡ ਕੇ ਜਾਵੜੀ ਜੀ, ਮੈਂ ਤੈਨੂੰ ਇਹਦਾ ਨਾ ਮੂੰਹ ਨਹੀਂ ਸੀ ਫਟਕਾਰਿਆ ਕਦੇ।
ਛੱਡ ਕੇ ਜਾਵੜੀ ਮੈਨੂੰ ਕੁੱਤਿਆ, ਮੈਂ ਉੱਥੇ ਜਾ ਕੇ ਨਾ ਕੀਤਾ, ਛੱਡ ਕੇ ਗਈ ਸੀ। ਮੈਂ ਵੀ ਤਾਂ 8 ਮਹੀਨਿਆਂ ਦੀ ਇਕੱਲੀ ਰਹੀ ਆ, ਮੈਂ ਨਾ ਦੂਜਾ ਖਸਮ ਕਰ ਲਿਆ ਉੱਥੇ ਜਾ ਕੇ ਕੋਈ ਹੋਰ।
ਯਾਰ
ਮੈਂ ਤੂੰ ਆ ਜਾਂਦੀ, ਤੇਰਾ ਭਰਿਆ ਵਾ ਘਰ ਛੱਡ ਕੇ ਤੂੰ ਕਿਉਂ
ਤੇਰੇ ਭਰਿਆ
ਤੇ ਯਾਰ ਤੂੰ
ਗਈ?
ਹੋਇਆ ਘਰ ਛੱਡ ਕੇ,
ਐਂ ਦੱਸ ਨਾ, ਤੂੰ ਪੜ੍ਹਿਆ ਲਿਖਿਆ ਹੈ, ਤੇ ਉਦੋਂ ਉਹਨੂੰ ਮਨਾਉਣ ਦਾ ਹੱਕ ਬਣਦਾ ਸੀ ਕਿ ਉਹਦੀ ਜ਼ਿੰਦਗੀ ਡੋਬਣ ਦਾ ਕੰਮ ਬਣਦਾ ਸੀਗਾ ਵੀ?
ਉੱਤੋਂ ਉਹ ਹਜੇ ਪੜ੍ਹੀ ਲਿਖੀ, ਉਹਨੂੰ ਕੋਸਣ ਦੀ ਬਜਾਏ ਮੈਨੂੰ ਧੱਕੇ ਮਾਰ ਕੇ ਕੱਢਦੀ ਹੈ ਘਰੋਂ।
ਨਹੀਂ ਪੁੱਤ, ਉਹਦਾ ਕਸੂਰ ਨਹੀਂ, ਉਹਨੂੰ ਗੱਲਾਂ 'ਚ ਲਿਆ, ਉਹ ਤਾਂ ਚੁੱਪ ਕਰੀ ਖੜੀ ਵਿਚਾਰੀ, ਉਹਨੂੰ ਗੱਲਾਂ 'ਚ ਲਿਆ ਆਪਦੀਆਂ 'ਚ ਨੇ।
ਹਜੇ ਮੈਨੂੰ ਘਰੋਂ ਕੱਢਦੇ ਆ ਧੱਕੇ ਮਾਰ ਕੇ।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ, ਮੈਨੂੰ ਦੱਸ ਨਹੀਂ ਸਕਦੇ
ਦੱਸ।
ਇਹਨੂੰ ਤਾਂ ਇਹਦਾ ਤਾਂ ਰੋਲ ਹੀ ਨਹੀਂ ਜੀ ਕਸ ਚ।
ਤੁਸੀਂ?
ਤੇ ਤੇਰਾ ਤਾਂ ਰੋਲ ਹੈਗਾ ਨਾ, ਉਹਦਾ ਤਾਂ ਰੋਲ ਹੈ ਨਹੀਂ। ਉਹ ਤਾਂ ਵਿਚਾਰੀ ਫੇਰ ਸਾਊ ਬਣੀ ਖੜੀ, ਉਹ ਤਾਂ ਪੜ੍ਹੀ ਲਿਖੀ ਤੇਰੀਆਂ ਗੱਲਾਂ 'ਚ ਆ ਗਈ। ਇਹਦਾ ਬੇੜਾ ਗਰਕ ਕਰਤਾ ਤੂੰ, ਉਹ ਜਵਾਕਾਂ ਦਾ ਕਰਤਾ, ਉਹ ਜਿਹੜੇ ਜੰਮ ਕੇ ਸੁੱਟੇ ਆ।
ਇਹਨੇ ਤਾਂ ਭਾਈ ਮੇਰੇ ਤੇ ਤਰਸ ਕੀਤਾ, ਸਵੇਰੇ ਡਿਊਟੀ ਤੇ ਜਾਣਾ ਹੁੰਦਾ ਸੀ, ਮੈਥੋਂ ਨੀ ਰੋਟੀਆਂ ਪੱਕਦੀਆਂ ਦਿਨ ਸਵੇਰੇ ਉੱਠ ਕੇ, ਤੇ ਫਿਰ ਹੁਣ ਕੁਛ ਤਾਂ ਅਸੀਂ ਕਰਨਾ ਹੀ ਸੀ।
ਭਾਬੀ ਜੇ ਉਹ ਭਾਬੀ ਜੇ ਬਾਈ ਜਿਉਂਦਾ ਹੁੰਦਾ ਨਾ ਤੇ ਤੇਰੇ ਮਾਰ ਮਾਰ ਜੁੱਤੀਆਂ ਤੇ ਪਹਿਲਾਂ ਤੇਰੀ ਅਕਲ ਟਿਕਾਣੇ ਕਰਦਾ। ਤੇਰੇ ਗੋਡੇ ਤੇਰੀਆਂ ਰੋਟੀਆਂ ਦੇ ਮਾਰੇ ਤੂੰ ਸੱਤ ਨੂੰਹਾਂ ਲਏਂਗੀ।
ਤੇ ਜੇ ਬਾਈ ਹੁੰਦਾ ਤਾਂ ਫਿਰ ਮੈਂ ਤਾਂ ਚਿੰਤਾ ਕਰਨ ਦੀ ਲੋੜ ਹੀ ਨਹੀਂ ਸੀ, ਆਪੇ ਆਪ ਤੈਨੂੰ ਸੰਭਾਲਦਾ
ਤੇ ਫਿਰ
ਬਸ ਇਹ ਜਿਹੀਆਂ ਮੁੜ ਕੇ ਕਹਿੰਦੇ ਨੂੰਹਾਂ ਬਰਬਾਦ, ਇਹ ਜਿਹੀਆਂ ਤੇ
ਸੰਭਾਲਦਾ।
ਜਮਾਂ ਗਲਤ ਹੈ, ਜਮਾਂ ਗਲਤ ਹੈ ਤੇਰੀ ਗੱਲ,
ਘਰ ਜਾੜਦੀਆਂ ਨੇ।
ਮੈਂ ਨਹੀਂ ਬੋਲਦੀ ਸੀ
ਜਮਾਂ ਗਲਤ ਹੈ ਤੇਰੀ।
ਹਾਂ
ਤੂੰ ਕੱਲਾ
ਫਿਰ ਇਹਨੇ ਤਾਂ ਮੇਰੇ ਝਾਟੇ ਖੇ ਪਾਤੀ ਆਹ ਕਰ ਕੁੱਤ ਪਾਉ ਕਰਕੇ।
ਪੁੱਤ ਦਾ ਪੱਖ ਲਈ ਜਾਨੀ ਵੀ ਪੁੱਤ ਚੰਗਾ ਹੋ ਗਿਆ ਤੇਰਾ ਹਨਾ, ਨੂੰਹ ਮਾੜੀ ਹੋ ਗਈ, ਕਿਸੇ ਗੱਲੋਂ ਹੀ ਗਈ ਹੁਣਾ। ਹੁਣ ਤੂੰ ਐਂ ਦੱਸ ਵੀ ਜਵਾਕਾਂ ਦਾ ਕੀ ਕਸੂਰ ਜਿਹੜੇ ਜੰਮ ਕੇ ਸਿੱਟਿਆ ਤੂੰ?
ਬਸ ਕੁਛ ਨਹੀਂ ਚਾਚਾ ਜੀ, ਮੈਨੂੰ ਨਹੀਂ ਰੱਖਣਾ ਨਾ, ਆਹ ਸਾਂਭ ਆਪਦੇ, ਉਹ ਸਾਂਭੂਗੀ ਇਹਨਾਂ ਨੂੰ, ਇਹਨਾਂ ਨੂੰ ਸਾਂਭੂਗੀ ਹੁਣ।
ਪੁੱਤ ਤੂੰ ਕਿਉਂ ਜਾਏਂਗੀ?
ਨਾ ਮੈਨੂੰ ਇੰਨਾ ਭੋਲਾ ਬੰਦਾ ਸੀ, ਮੇਰੀ ਜ਼ਿੰਦਗੀ ਖਰਾਬ ਕਰਤੀ, ਸਸਪੈਂਡ ਕਰਾਉਣ ਵਾਲੇ ਮੈਂ ਹੁਣ ਮੈਂ ਤੇਰਾ ਕੱਢੂ ਜਲੂਸ।
ਨਾ ਨਾ, ਤੂੰ ਇੰਨੇ ਗਰਮ ਨਾ ਹੋ।
ਨਹੀਂ, ਮੈਂ ਨਹੀਂ ਇੱਥੇ ਰਹਿਣਾ। ਕਿੰਨੇ ਘਟੀਆ ਬੰਦੇ।
ਉਹ ਗੱਲ ਤਾਂ ਸੁਣ, ਚੰਦ ਚੰਦ ਦਾ ਵੇਖ ਜਾ।
ਚੜਾਤਾ ਬਸ ਤੂੰ ਜਿਹੜਾ ਚੰਦ ਚੜਾਉਣਾ ਸੀ।
ਨਹੀਂ ਨਹੀਂ, ਗੱਲ ਸੁਣ, ਚੰਦ ਦਾ,
ਜਿੰਨੀਆਂ ਭੋਲੀਆਂ ਸ਼ਕਲਾਂ ਉਹਨੇ ਘਟੀਆ।
ਉਹ ਚੰਦ ਦਾ ਵੇਖ ਜਾ, ਵਰਤ ਰੱਖਿਆ ਤੂੰ।
ਚੰਦ ਤਾਂ ਤੂੰ ਚੜਾਤਾ, ਹੁਣ ਮੈਂ ਦਿਖਾਉਂ ਤੈਨੂੰ ਤਾਰੇ।
ਕੋਈ ਨਾ, ਬਥੇਰਾ ਕੋਸਾ।
ਵੇਖ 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 ਇੱਧਰ ਪੁੱਛ ਪੁੱਛ ਕਰਦਾ ਵੇਖ ਉਹਦੀ।
ਆ ਵੇ ਫੱਫੇ ਕੁੱਟਣੀ।
ਹੁਣ ਮੈਨੂੰ ਇੱਥੇ 8 ਮਹੀਨੇ ਚ ਨਹੀਂ ਮਨਾਇਆ ਗਿਆ, ਉਹਦੇ ਮਗਰ ਜਾਂਦਾ ਮਨਾਉਣ ਨੂੰ। ਇਹੋ ਜਿਹੇ ਬੰਦੇ ਤੋਂ ਕੀ ਕਰਾਉਣਾ?
ਉਹ ਭਰਿਆ ਘਰ ਤੂੰ ਹੀ ਰੱਖ ਕੇ ਗਈ ਸੀ, ਤੂੰ ਹੀ ਮੌਕਾ ਦਿੱਤਾ, ਨਾ ਜਾਂਦੀ।
ਭਰਿਆ ਘਰ ਆਹ ਦੋ ਦੋ ਦੀ ਇੱਜ਼ਤ ਬਰਬਾਦ ਕਰਦੇ। ਉਹ ਨਹੀਂ ਰਹਿੰਦੀ, ਮੈਂ ਤਾਂ ਆਪ ਨੀ ਰਹਿੰਦੀ ਇੱਥੇ, ਮੈਂ ਤਾਂ ਆਪ ਚੱਲੀ ਹਾਂ, ਮੈਂ ਤਾਂ ਆਪ ਚੱਲੀ ਹਾਂ।
ਨਹੀਂ ਨਹੀਂ, ਤੂੰ ਤੂੰ ਨਾ ਜਾ ਹੁਣ।
ਮੈਂ ਕੀ ਕਰਨਾ ਇੱਥੇ ਜਦੋਂ ਮੈਂ 8 ਮਹੀਨੇ ਦੀ ਉਜੜੀ ਸੀ।
ਉਹ ਗਈ, ਉਹ ਗਈ।
ਹੁਣ ਵੀ ਨਹੀਂ ਮੈਂ ਰਹਿਣਾ, ਬਸ ਪਾਸੇ ਹੋ ਤੂੰ, ਜਾਂ ਤੂੰ ਉਸੇ ਨੂੰ ਮਨਾ ਲਿਆ ਜਾ ਕੇ, ਮੈਂ ਇੱਥੇ ਰਹਿ ਕੇ ਕੀ ਕਰਨਾ?
ਉਹ ਤੂੰ ਨਾ ਜਾ। ਕੋਈ ਨਾ, ਤੂੰ ਤਾਂ ਰਹਿ, ਇੱਕ ਤਾਂ ਰਵੇਗੀ ਹੁਣ।
ਨਹੀਂ ਤੂੰ ਬਸ ਹੱਥ ਜੋੜੇ, ਤੂੰ ਤੇ ਤੈਨੂੰ ਵੀ ਹੱਥ ਜੋੜੇ, ਉਹਨੂੰ ਵੀ ਜੋੜੇ ਨਾਲ।
ਮੇਰੀ ਗੱਲ
ਓਏ ਇੱਕ ਤਾਂ ਰਹਿ ਪੋ, ਇੱਕ ਤਾਂ ਗਈ ਹੁਣ।
ਨਹੀਂ, ਤੂੰ ਆਹੀ ਕੰਮ ਤੋਰੇਂਗਾ ਵੀ ਇੱਕ ਰਹਿ ਪੋ ਇੱਕ ਜਾਵੜੀ, ਇੱਕ ਰਹਿ ਪਈ ਇੱਕ ਜਾਵੜੀ, ਐਂ ਕਰੇਗਾ ਹੁਣ ਤੂੰ?
ਨਹੀਂ ਜੀ, ਹੁਣ ਮੇਰੀ ਤਾਂ ਘਰ ਹੀ ਉੱਜੜ ਜੂਗਾ ਜੀ ਜੇ ਮਤਲਬ ਦੋਨੇ ਜਾਵੜੀਆਂ ਨੇ।
ਚੱਲ ਤੂੰ ਨਾ ਜਾਈਂ ਪੁੱਤ, ਕੋਈ ਗੱਲ ਨਹੀਂ, ਇਹਦੇ ਨਾਲ ਕਰਦੇ ਆ ਗੱਲ। ਆ ਤੇਰੇ ਰੱਖੇ ਗਏ ਵਰਤ ਦੋਨੀ ਪਾਸੇ।
ਹਾਂ, ਨਹੀਂ, ਆਪਣੇ ਦੋ ਜਵਾਕ ਆ, ਤੂੰ ਤਾਂ ਰਹਿ ਨਾ ਹੁਣ।
ਅੱਛਾ, ਉਦੋਂ ਨਹੀਂ ਸੋਚਿਆ ਦੋ ਜਵਾਕਾਂ ਦਾ।
ਤੇ ਦੋ ਜਵਾਕ ਤੈਨੂੰ ਪਹਿਲਾਂ ਨਹੀਂ ਦਿਸਿਆ ਤੈਨੂੰ ਜੋ ਉਹਨੂੰ ਦੂਜੀ ਲੈ ਕੇ ਆਇਆ ਸੀਗਾ?
ਉਹ ਚਲੋ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਜੀ। ਮੈਂ ਚਲ ਕੋਈ ਨਾ, ਮੈਂ ਕਹਿੰਦਾ ਵੀ ਚਲ ਤੂੰ, ਤੇਰਾ ਘਰ ਆ ਇਹ, ਤੂੰ ਰਾਣੀ ਬਣ ਕੇ ਇੱਥੇ ਰਹਿ।
ਮੈਂ ਕਿਉਂ ਰਵਾਂ? ਇਹ ਜਿਹਦਾ ਕੀ ਪਤਾ ਤੀਜੇ ਦਿਨ ਫੇਰ ਆਏ ਚਾਚਾ ਜੀ ਚੱਕ ਕੇ ਝੋਲਾ।
ਉਹਨੇ ਵੈਸੇ ਜਲੂਸ ਕੱਢ ਦੇਣਾ ਹੁਣ।
ਹਾਂ।
ਨਹੀਂ ਨਹੀਂ ਜੀ,
ਚੱਲ ਤੂੰ ਬੈਠ ਪੁੱਤ, ਪਾਣੀ ਪੂਣੀ ਪੀ। ਕੀ ਤੇਰੇ ਪੜ੍ਹੇ ਲਿਖੇ ਦੇ ਅਕਲ ਤੇ ਪਰਦਾ ਪੈ ਗਿਆ ਯਾਰ? ਜੇ ਚਾਵੜੀ ਦੋਨਾਂ ਜੀਆਂ ਦੇ ਵਿੱਚ 100 ਵਾਰੀ ਲੜਾਈ ਪੜਾਈ ਹੁੰਦੀ, ਤੂੰ ਜਾ ਕੇ ਇਹਨੂੰ ਮਨਾ ਕੇ ਲਿਆਉਂਦਾ ਕੰਜਰਾ। ਵਰੇ ਦਿਨਾਂ ਦੇ ਦਿਨ ਜਿਹੜਾ ਹੈਗਾ ਤੂੰ ਲਿਆ ਕੇ ਜਨਾਨੀ ਹੋਰ ਰੱਖ ਲਈ ਘਰੇ।
ਚਾਚਾ ਜੀ ਬਸ, ਤੂੰ ਵੀ ਹੱਥ ਬੰਨੇ, ਇਹਦੀ ਮਾਂ ਨੂੰ ਵੀ ਬੰਨੇ, ਮੈਂ ਤਾਂ ਹੁਣ ਰਹਿਣਾ ਨਹੀਂ, ਹੋ ਗਈ ਮੇਰੇ ਆਪਦੇ
ਬਸ ਹੁਣ।
ਨਹੀਂ ਪੁੱਤ, ਤੂੰ
ਜਵਾਕ ਪਾਲ ਲੂੰ ਮੈਂ ਆਪੇ।
ਨਹੀਂ ਨਹੀਂ, ਤੂੰ
ਠੀਕ ਆ?
ਬੈਠ, ਚਾਹ ਤੂੰ ਪਾਣੀ ਪੂਣੀ
ਨਹੀਂ ਮੈਂ ਨਹੀਂ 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 ਚਾਚਾ ਜੀ, ਅੱਜ ਕਹੋ ਕੱਲ ਕਹੋ, ਮੈਂ ਰਹਿਣਾ ਹੀ ਨਹੀਂ ਹੁਣ ਜਿੱਥੇ ਮੇਰੇ 8 ਮਹੀਨੇ ਲੰਘ ਗਏ,
ਹੁਣ।
ਉਹ ਤੇਰਾ ਘਰ ਆ ਤੂੰ।
ਮੇਰੀ ਜ਼ਿੰਦਗੀ ਲੰਘ ਜੂ ਤੇਰੇ ਬਿਨਾਂ, ਬਸ ਮੇਰੀ ਜ਼ਿੰਦਗੀ ਲੰਘ ਜੂ।
ਪੁੱਤ ਮੇਰੀ ਗੱਲ ਸੁਣ,
ਆਹ ਵੇਖ ਲਓ ਇੱਧਰ, ਆਹ ਵੇਖ ਲਓ, ਚਿੱਟੇ ਝਾਟੇ ਵਾਲੀ, ਐ ਨਹੀਂ ਸੋਚਿਆ ਵੀ ਮੇਰੇ ਪੁੱਤ ਦਾ ਘਰ ਬਰਬਾਦ ਹੋਈ ਜਾਂਦਾ ਹੈ।
ਮੈਂ ਤਾਂ ਉਹਨੂੰ ਪੁੱਤ ਆਖੇ ਜਾਂਦਾ ਵੀ ਉਹਦਾ।
ਸ਼ਰੇਆਮ ਲਿਆ ਕੇ ਭਾਲੀ, ਹਜੇ ਮੈਨੂੰ ਕਹਿੰਦੀ ਤੂੰ ਬਾਗੀ ਸੀ, ਮੇਰੇ ਪੁੱਤ ਨੇ ਕੁਛ ਤਾਂ ਕਰਨਾ ਸੀ।
ਮੇਰੀ ਗੱਲ ਸੁਣ, ਤੂੰ ਪਾਣੀ ਪੂਣੀ, ਤੂੰ ਪਾਣੀ ਪੂਣੀ ਪੀ।
ਦੇਖ ਲਓ ਇੱਧਰ ਤੁਸੀਂ, ਦੇਖ ਲਓ ਇੱਧਰ ਤੁਸੀਂ,
ਇੱਕ ਤਾਂ ਤੂੰ ਦਿਨ ਤਿਉਹਾਰ ਖਰਾਬ ਕਰ ਲੈਣਾ, ਤੂੰ ਐਂ ਸੋਚ
ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਜੀ
ਜ਼ਿੰਦਗੀ ਤਾਂ ਤੂੰ ਸਾਡੀ
ਤੇ ਜ਼ਿੰਦਗੀ ਤੂੰ ਹੀ
ਦੋਵਾਂ ਦੇ ਚੱਕਰ ਚੋਂ ਨਾ ਵੀ ਨਹੀਂ ਰਹਿੰਦੀ।
ਕਰਤੀ, ਹਾਂ ਜ਼ਿੰਦਗੀ ਤਾਂ ਤੂੰ ਮੇਰੀ ਕਰਤੀ, ਬਸ ਮੈਂ ਰਹਿਣਾ ਹੀ ਨਹੀਂ ਇੱਥੇ, ਗੱਲ ਮੁੱਕ ਗਈ।
ਆਪੇ ਕੀਤੀ ਹੈ ਨਾ ਖਰਾਬ। ਪੁੱਤ ਤੂੰ ਰਹਿ, ਉਹ ਗਈ, ਉਹ ਗਈ ਨਾ, ਹੁਣ ਹੱਕ ਤਾਂ ਤੇਰਾ ਹੀ ਆ ਘਰ ਦੇ ਵਿੱਚ।
ਨਹੀਂ ਨਹੀਂ ਚਾਚਾ ਜੀ, ਨਹੀਂ ਨਹੀਂ ਚਾਚਾ ਜੀ, ਬਸ ਬਸ, ਨਹੀਂ ਨਹੀਂ, ਮੇਰਾ ਹੱਕ ਆ ਤਾਂ ਇਹ ਜਿਹੇ ਕੀ ਤੀਜੇ ਦਿਨ ਫੇਰ ਚੱਕ ਕੇ ਝੋਲਾ ਆ ਜੂਗੀ ਤਾਂ ਮੈਂ ਕਿੱਧਰ ਜਾਊਂਗੀ?
ਆਏ ਕਿਵੇਂ ਆਜੂ?
ਮੇਰੇ ਜਵਾਕ ਪਾਲਣੇ ਆ, ਮੈਂ ਕਿ ਕੇਸ ਲੜਦੀ ਫਿਰੂੰਗੀ ਮੈਂ ਜਵਾਕਾਂ ਨੂੰ?
ਜਵਾਕਾਂ ਨੂੰ ਮਾਂ ਨਹੀਂ ਮਿਲਣੀ ਸੀ ਮੈਂ, ਤੂੰ ਤਾਂ ਰਹਿ।
ਨਹੀਂ ਤੇ ਜਦੋਂ ਉਹਨੂੰ ਲਿਆਂਦਾ ਉਦੋਂ ਤੈਨੂੰ ਕੀ ਲੱਗਿਆ?
ਅੱਛਾ ਤੂੰ ਉਦੋਂ ਨਹੀਂ ਸੋਚਿਆ,
ਉਦੋਂ ਜਵਾਕ ਲੱਗੇ ਨਹੀਂ ਤੈਨੂੰ ਵੀ ਦੋ ਜੰਮ ਕੇ ਸਿੱਟਦੇ ਤੂੰ?
ਇਹ ਨਹੀਂ ਪਤਾ ਸੀ ਵੀ ਜੇ ਜਵਾਕਾਂ ਨੂੰ ਮਾਂ ਨਹੀਂ ਮਿਲਣੀ, ਜਵਾਕਾਂ ਨੂੰ ਪਿਓ ਵੀ ਨਹੀਂ ਮਿਲਣਾ। ਤੂੰ ਤਾਂ ਹੋਰ ਮਾਂ ਲਿਆਇਆ, ਜੇ ਕੱਲ ਨੂੰ ਮੈਂ ਹੋਰ ਲਿਆਵਾਂ ਫੇਰ ਕੀ ਬੀਤੂਗੀ ਦਿਲ ਤੇ? ਸ਼ਰਮ ਹੀ ਨਹੀਂ ਮੰਨਦਾ ਉਦੋਂ ਮਾੜੀ ਮੋਟੀ।
ਚੱਲ ਭਾਬੀ ਤੈਨੂੰ ਪਾਣੀ ਪੂਣੀ ਪਿਆ ਕੁੜੀ ਨੂੰ, ਤੂੰ ਵੀ ਮਾੜੇ ਮੋਟੇ ਅਕਲ ਟਿਕਾਣੇ ਰੱਖਿਆ ਕਰ ਆਪਦੀ।
ਕੋਈ ਨਹੀਂ, ਬਹਿ ਜਾ ਪੁੱਤ, ਕੋਈ ਨਹੀਂ। ਮੈਂ ਤਾਂ ਆਪ ਕਹਿਣੀ ਵੀ ਕੋਈ ਨਹੀਂ, ਚੱਲ ਬਹਿ ਜਾ, ਇੱਕ ਚੱਲ
ਫੇਰ ਵੀ ਮਾੜਾ ਮੋਟਾ ਕੋਈ ਸੋਚ।
ਬਸ ਚਾਚਾ ਜੀ, ਮੈਂ ਕੀ ਸੋਚਾਂ ਇਹਨਾਂ ਬਾਰੇ ਜਿਨ੍ਹਾਂ ਨੇ ਮੇਰੇ ਬਾਰੇ ਨਹੀਂ ਸੋਚਿਆ।
ਕੋਈ ਨਹੀਂ, ਹੁਣ ਉਹ ਤਾਂ ਉੱਠ ਗਈ।
ਆਪਾਂ 8 ਸਾਲ ਇਕੱਠਿਆਂ ਨੇ ਕੱਢਿਆ, ਕੁਛ ਤਾਂ ਸੋਚ।
ਮੇਰੀ ਗੱਲ, ਮੇਰੀ ਗੱਲ
ਅੱਛਾ ਤੂੰ ਨਹੀਂ ਸੋਚਿਆ ਵੀ ਅਸੀਂ 8 ਸਾਲ ਕੱਢੇ ਆ, 2 ਬੱਚੇ ਆ, ਕੋਈ ਮੈਂ ਗੂਗਲ ਤੋਂ ਨਹੀਂ ਚੱਕੇ, ਆਪਣੇ ਹੀ ਆ, ਉਹ ਪਿਆਰ ਨਾਲ ਹੀ ਹੁੰਦੇ ਨੇ ਜਵਾਕ ਵੀ। ਹੁਣ ਤੂੰ ਜਾ ਉਸੇ ਕੋਲੇ ਜਿਹਦੇ ਮਗਰ ਭੱਜਦਾ ਸੀ, ਠੀਕ ਆ?
ਵਿੱਕੀ, ਮੈਂ ਉਹਨੂੰ ਵੀ ਕੁਝ ਨਹੀਂ ਕਹਿਣ ਜੋਗਾ। ਗਲਤੀ ਐਡੀ ਗਲਤੀ ਤੇਰੇ ਯਾਰ, ਤੂੰ ਤੈਨੂੰ ਮਹੀਨਾ ਹੋ ਗਿਆ ਨਵੀਂ ਜਨਾਨੀ ਲਿਆਏ ਨੂੰ, ਤੂੰ ਗੁਆਂਢ 'ਚ ਨਹੀਂ ਪਤਾ ਲੱਗਣ ਦਿੱਤਾ ਸਾਨੂੰ ਵੀ ਤੂੰ ਜਨਾਨੀ ਲਈ ਬੈਠਾ ਘਰੇ।
ਚਾਚਾ ਜੀ ਤੁਸੀਂ ਸਮਝਾਓ ਇਹਨੂੰ।
ਇਹ ਤਾਂ ਨਹੀਂ ਸ਼ੁਕਰ ਹੈ ਗੁਆਂਢ 'ਚ ਹੀ ਤਾਂ ਮੈਨੂੰ ਦੱਸਿਆ ਕਿਸੇ ਨੇ ਵੀ ਆ ਜਾ ਭੈਣੇ, ਤੇਰੇ ਮਗਰ ਤਾਂ ਆਹ ਰੰਗ
ਯਾਰ ਹੱਦ ਹੋ ਗਈ ਤੇਰੀ।
ਉਹ ਸ਼ਰੀਕਾ ਤਾਂ ਝੱਕਦਾ
ਲੇਲੀਆਂ ਮਨਾਉਂਦੇ ਨੇ।
ਚੱਲ ਪੁੱਤ ਕੋਈ ਨਹੀਂ, ਮੰਨ ਤੂੰ ਰਹਿ।
ਹੁੰਦਾ।
ਮੰਨ
ਪਤਾ ਕੀ ਹੈ, ਧੀਆਂ ਦਾ ਅਸਲੀ ਘਰ ਸਹੁਰੇ ਹੀ ਹੁੰਦੇ ਆ, ਠੀਕ ਹੈ? ਇਹੀ ਤੇਰਾ ਘਰ ਹੈ, ਤੂੰ ਰਹਿ ਮੰਨ, ਤੂੰ ਚਾਹ ਪਾਣੀ ਪੀ ਬੈਠ ਕੇ। ਆਪਾਂ ਤੜਕੇ ਸਾਰੀ ਗੱਲ ਇਹਦੇ ਨਾਲ ਕੰਜਰ ਨਾਲ ਕਰਦੇ ਆ, ਆਪਾਂ ਉਹ ਕੁੜੀ ਨਾਲ ਵੀ ਸੱਦ ਕੇ ਕਰਦੇ ਆ, ਉਹਦੀ ਵੀ ਜ਼ਿੰਦਗੀ ਬਰਬਾਦ ਕਰਤੀ ਇਹਨੇ। ਤੂੰ ਚਾਹ ਪਾਣੀ ਪੀ ਪੁੱਤ, ਮੇਰੀ ਗੱਲ ਮੰਨ, ਮੇਰੀ ਗੱਲ ਮੰਨ, ਮੇਰੀ ਗੱਲ ਮੰਨ।
ਬਸ। ਨਹੀਂ ਨਹੀਂ ਚਾਚਾ, ਨਹੀਂ ਚਾਚਾ ਜੀ, ਨਹੀਂ ਨਹੀਂ ਚਾਚਾ ਜੀ, ਬਸ ਨਹੀਂ ਨਹੀਂ ਨਹੀਂ, ਛੱਡ ਦੇ ਮਾਤਾ, ਤੂੰ ਤਾਂ ਮੇਰਾ ਬਰਬਾਦ ਕਰਤਾ, ਛੱਡ ਦੇ ਬਸ।
ਮੈਂ
ਵੇਖ ਦੱਸ ਕੀ ਕਰਾਂ ਵੇ ਮੈਂ ਤੈਨੂੰ, ਦੋ ਦੋ ਲਿਆ ਕੇ ਵੇ ਘਰ ਪੱਟਿਆ ਗਿਆ ਵੇ, ਉੱਜੜ ਗਏ ਜਮਾਂ ਹੀ।
ਚਲੋ ਜਵਾਕੋ ਚਲੋ।
ਹੁਣ ਬਹਿ ਗਿਆ ਸਿਰ ਫੜ ਕੇ, ਮੈਂ ਕਿਹਨੂੰ ਕਹਾਂ ਕੁਛ, ਕੀ ਖੱਟ ਲੈ ਦੋ ਵਿਆਹ ਕੇ, ਕੋਈ ਤੇ ਰੰਦੀ ਜਾ ਵੱਡੇ ਦੀ ਕੋਈ ਵੀ ਨਹੀਂ ਰਹੀ। ਖੜਾ ਹੋ ਜਾ ਹੁਣ, ਬਹਿ ਗਿਆ ਸਿਰ ਫੜ ਕੇ।
ਕੀ ਕਰਾਂ ਹੁਣ ਮੈਂ?
ਤੇ ਹੁਣ ਮੇਰੀ ਜਾਨ ਤੂੰ ਕੰਡੇ ਵੀ ਤੇ ਦੋ ਉੱਠ ਗਈਆਂ, ਵਿਆਹੀਆਂ ਸੀ ਤੇ ਦੋਨੇ ਉੱਠ ਗਈਆਂ ਘਰੋਂ, ਨਾਲ ਦੋ ਜਵਾਕ ਵੀ ਉੱਠ ਗਏ।
ਮੇਰੇ ਕੋਈ ਅੰਦਰ ਨਹੀਂ ਵੜ ਕੇ ਦੇਖ ਸਕਦਾ ਹੁਣ, ਆਹ ਦੁਨੀਆ ਉੱਜੜ ਗਈ ਮੇਰੀ ਦੁਨੀਆ।
ਓਏ ਤੂੰ ਸਿਆਣੀ ਸੀ ਭਾਬੀ, ਮਾੜਾ ਮੋਟਾ ਤਾਂ ਸਮਝਾਉਂਦੀ ਇਹਨੂੰ ਕਿ ਤੈਨੂੰ ਦੱਸ ਪੁੱਛ ਕੇ ਹੀ ਲਿਆਇਆ ਹੋਊਗਾ। ਤੂੰ ਘਰੇ ਅੰਦਰ ਦੇ ਅੰਦਰ ਇੱਕ ਨਵੀਂ ਨੂੰਹ ਲਿਆ ਕੇ ਰੱਖੀ ਬੈਠੀ ਐ, ਤੈਨੂੰ ਵੀ ਨਹੀਂ ਅਕਲ ਆਈ ਮਾੜੀ ਮੋਟੀ ਵੀ ਜਿਹੜੀ 8 ਸਾਲਾਂ ਦੀ ਵਿਆਹੀ ਦੋ ਜਵਾਕ ਜੰਮ ਤੇ ਉਹਦਾ ਕੀ ਬਣੂਗਾ?
ਜੀ ਮੈਂ ਕੀ ਕਰਾਂ, ਮੈਨੂੰ ਤਾਂ ਇਹਨਾਂ ਦੇ ਰੌਲੇ ਦਾ ਨਹੀਂ ਸੀ ਪਤਾ। ਮੈਨੂੰ ਤਾਂ ਕਹਿੰਦਾ ਘਰੇ ਅੱਜ ਆਉਂਦੀ ਕੱਲ ਆਉਂਦੀ, ਐ ਕਰਦੀ ਕਰਦੀ ਨੂੰ 8 ਮਹੀਨੇ ਹੋ ਗਏ ਉਹਨੂੰ ਗਈ ਨੂੰ, ਨਾ ਜੇ ਉਹਨੂੰ ਫੋਨ ਲਾਉਣੇ ਉਹ ਨਹੀਂ ਲੱਗਦਾ।
ਤੇ ਫਿਰ ਹੁਣ ਦੂਜੀ ਲੈ ਆਉਣੀ ਸੀ, ਕੋਈ ਨਿਬੇੜਾ ਤਾਂ ਕਰਦੇ ਉਹਦੇ ਨਾਲ।
ਬਸ ਅਕਲ ਤੇ ਭਾਂਡਾ ਵੱਜ ਗਿਆ ਜੀ
ਕਰਨਾ ਸੀ ਟਾਈਮ ਪਾਸ
ਤੇ ਹੁਣ ਭਾਂਡਾ ਹੁਣ ਐ ਕਰ, ਆ ਜਿਹੜੇ ਗੱਲ ਕਰਦਾ ਨਾ ਅਰਗ ਉਰਗ ਚੜਾਉਣ ਦੀ, ਜਾਂ ਕੱਲਾ ਵੇਖੀ ਜਾਂ ਚੰਦੋ ਗਈਆਂ ਦੋਨੇ, ਠੀਕ ਹੈ।
ਬਸ।
ਇਹ ਜਿਹੜੀ ਨੌਕਰੀ ਕਰਦਾ ਸੀ ਉਹਨੂੰ ਵੀ ਲਾਲਚ ਸੀਗਾ ਸਾਡਾ।
ਕਿਹੜੇ ਚੰਦ ਜੀ?
ਉਹਨੇ ਜਿਹੜੀ ਨਵੀਂ ਲਿਆ ਨਾ ਜੀ, ਉਹਨੇ ਕੇਸ ਕੂਸ ਠੋਕਦਾ ਤੇਰਾ ਬੇੜਾ ਗਰਕ ਕਰ ਦੂਗੀ, ਜਮਾ ਘਰ ਮੂਧਾ ਮਰਾ ਦੂਗੀ ਉਹ ਤੇਰਾ।
ਚਲੋ ਵੀਰ ਜੀ, ਤੁਸੀਂ ਟਿਕਾਓ ਹੁਣ।
ਮੈਂ ਕੀ ਕਰੂੰਗਾ ਹੁਣ, ਸੋਚਦੇ ਆ ਕੁਛ।
ਸਾਡਾ
ਕਰੋ ਜੀ ਕੁਛ ਚਾਚਾ ਜੀ।
ਮੈਂ ਸੋਚਦਾ ਹੁਣ ਸਰਪੰਚ ਸਾਹਿਬ ਨਾਲ ਗੱਲ ਕਰਨੀ ਪਊਗੀ, ਪੁੱਛਦੇ ਆ ਕੀ ਹਿਸਾਬ ਕਿਤਾਬ ਲੱਗੂਗਾ। ਕੱਟੋ ਮਾਂ ਪੁੱਤ ਰਾਤ, ਉਹ ਤਾਂ ਗਈਆਂ ਦੋਨੇ, ਉਹ ਨੇਰੀ ਬਣ ਗਈਆਂ।
ਕੋਈ
ਮੈਂ ਕੀ ਕਰ ਸਕਦਾ, ਜਨਾਨੀਆਂ ਹੈਗੀਆਂ, ਮੈਂ ਫੜ ਕੇ ਥੋੜਾ ਰੋਕ ਸਕਦਾ ਉਹਨਾਂ ਨੂੰ।
ਕੋਈ ਨਹੀਂ, ਤੁਹਾਡਾ ਭਤੀਜਾ, ਤੁਸੀਂ ਇਹਦਾ ਕੋਈ ਹੱਲ ਕਰੋ, ਫਿਰ ਵੀ ਵੱਡੇ ਆ, ਸਿਆਣੇ ਨੇ।
ਨਹੀਂ, ਮੇਰਾ ਤਾਂ ਹੈਗਾ ਹੁਣ ਨਵੀਂ ਜਿਹੜੀ ਲਿਆਂਦੀ ਹੈ ਨਾ, ਉਹ ਉੱਠ ਗਈ, ਮੈਨੂੰ ਮੈਂ ਸਮਝਦਾ ਵੀ ਠੀਕ ਹੈ ਕੁੜੀ ਸਿਆਣੀ, ਜੇ ਮਹੀਨਾ ਰਹਿ ਕੇ ਵੀ ਉੱਠ ਗਈ ਨਾ, ਤੇਰੇ ਨਾਲ ਜੋ ਨਿਬੇੜਾ ਕਰੂਗੀ ਵੇਖੀ ਜਾਊ। ਜੇ ਆ ਦੂਜੀ ਪਹਿਲਾਂ ਵਾਲੀ ਵੀ ਕੁੜੀ ਵਸ ਜੇ ਨਾ ਤਾਂ ਤਾਂ ਵੀ ਸ਼ੁਕਰ ਕਰਨੀ, ਤਾਂ ਉੱਜੜ ਗਿਆ ਤੇਰਾ। ਸਰਪੰਚ ਸਾਹਿਬ ਨਾਲ ਕਰਦਾ ਗੱਲ, ਤੁਸੀਂ ਖਾਓ ਰੋਟੀ ਪਾਣੀ ਜੇ ਬਣਦਾ ਤਾਂ।
ਬਸ ਪੁੱਤ, ਕਾਹਦੀ, ਸਾਡਾ ਰੋਟੀ ਪਾਣੀ ਮੁੱਕ ਗਿਆ ਹੁਣ ਤਾਂ, ਸਾਡਾ ਤਾਂ ਦੀਵਾ ਹੀ ਗੁੱਲ ਹੋ ਗਿਆ, ਚੁੱਲ੍ਹਾ ਤਾਂ ਬੰਦ ਹੋ ਗਿਆ ਸਾਡਾ, ਅਸੀਂ ਤਾਂ ਬਹਿ ਗਏ ਤੋਂ ਰੋਣ ਜੋਗਰੇ ਹੋ ਗਏ ਨਾ ਕਰ।